ਆਗੂਆਂ ਦੀ ਕਮੀ ਸੀ ਵੀ ਜਿਹੜਾ ਇੱਥੇ ਪੰਜਾਬ ਦੇ ਇਲੈਕਸ਼ਨ ਹੈ, ਜਿਹੜਾ ਇਹਨਾਂ ਨੇ ਇੰਟਰਫੇਰੈਂਸ ਕੀਤਾ, ਉਹਨੇ ਸਾਡੇ ਉਸ ਅੰਦੋਲਨ ਨੂੰ ਉਸ ਟਾਈਮ ਤੇ ਵੀ ਢਾਹ ਮਾਰੀ।
ਸਿੱਧੂ ਗਲਤ ਸੀਗਾ, ਰਾਜੇਵਾਲ ਗਲਤ ਸੀਗਾ, ਠੀਕ ਹੈ। 20 ਇਹੋ ਜਿਹੇ ਬੰਦੇ ਸੀ ਜਿਹੜੇ ਸਰੇਆਮ ਹੋ ਗਏ ਆ। ਤੁਹਾਨੂੰ ਨਾਮ ਲੈਂਦੇ ਆ ਜਥੇਬੰਦੀ ਤੋਂ ਤੁਹਾਨੂੰ ਗੁਰੇਜ਼ ਹੋਊਗਾ, ਮੈਨੂੰ ਨਹੀਂ ਹੈਗਾ।
ਜੇ ਉਦੋਂ ਛੋਟੇ ਤੋੜੇ ਹਨ ਤੇ ਐਤਕਾਂ ਇਹਨਾਂ ਕੰਧਾਂ ਕਢਵਾਈਆਂ ਨੇ ਇਹਨਾਂ ਤੋਂ, ਤੇ ਅੱਜ ਇੱਥੇ ਵੱਡੇ ਵੱਡੇ ਇਹਨਾਂ ਇੰਤਜ਼ਾਮ ਕਰਨੇ ਪਏ ਨੇ। ਉਹ ਪਿਛਲੇ ਅੰਦੋਲਨ ਦੇ ਡਰਾਈ ਏ ਸਰਕਾਰ, ਤੇ ਇਸ ਕਰਕੇ ਜੇ ਅਸੀਂ ਪਿਛਲੇ ਅੰਦੋਲਨ ਨੂੰ ਹੀ ਕਾਂਟਾ ਮਾਰ ਦਈਏ ਬਈ ਉੱਥੇ ਆ ਹੋ ਗਿਆ।
ਨਹੀਂ, ਕਾਂਟਾ ਨਹੀਂ ਮਾਰ ਰਹੇ ਜੀ, ਉਸ ਚੀਜ਼ ਨੂੰ ਤੁਸੀਂ ਗਲਤ ਨਾ ਲੈ ਕੇ ਜਾਓ, ਕਾਂਟਾ ਨਹੀਂ ਮਾਰ ਰਿਹਾ ਮੈਂ
ਸੁਣੋ ਜੀ ਗੱਲ, ਨਹੀਂ ਰਹਿ ਗਈ ਗੱਲ, ਅਸੀਂ ਹਰਿਆਣੇ ਤੋਂ ਆ, ਮੇਰੀ ਸੁਣੋ ਗੱਲ।
ਜੀ।
ਠੀਕ ਹੈ ਯਾਰ, ਅਸੀਂ ਉਸ ਕਮੀ ਤੇ ਗੱਲ ਕਰੀਏ ਵੀ ਉਹਨੂੰ ਸੁਧਾਰਾਂਗੇ, ਕਿ ਆਹ ਥੋੜਾ ਵੀ ਅਸੀਂ ਉਹਨੂੰ ਲੀਡਰ ਨੂੰ ਹੀ ਕਹਿ ਦਈਏ ਯਾਰ ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਫਿਰ ਤੇ ਇਹਦਾ ਮਤਲਬ ਆਏ ਫਿਰ ਤੇ ਅਸੀਂ ਸਰਕਾਰੀ ਬੋਲੀ ਬੋਲਨੇ ਪਿਆ।
ਇੱਦਾਂ ਦੀ ਸੋਚ ਚੱਲ ਰਹੀ ਹੈ ਵੀ ਸਿਰਫ ਬੈਰੀਕੇਡ ਤੋੜਨਾ ਹੀ ਨੌਜਵਾਨਾਂ ਦਾ ਕੰਮ ਹੈ। ਮੈਂ ਸਮਝਦਾ ਸਿਰਫ ਬੈਰੀਕੇਡ ਤੋੜਨਾ ਨੌਜਵਾਨਾਂ ਦਾ ਕੰਮ ਨਹੀਂ, ਇਹਨਾਂ ਸਰਕਾਰਾਂ ਦਾ ਹੰਕਾਰ ਤੋੜਨਾ ਵੀ ਨੌਜਵਾਨਾਂ ਦਾ ਕੰਮ ਹੈ। ਸ਼ਾਇਦ ਮਹਾਰਾਜ ਨੇ ਉਦੋਂ ਇਸੇ ਕਰਕੇ ਸਾਨੂੰ ਵਾਪਸ ਭੇਜਤਾ ਕਿ ਕੁਛ ਕਿਸਾਨ ਆਗੂ ਜਿਹੜੇ ਵਿਕਣ ਵਾਲੇ ਸੀ ਜਾਂ ਕੁਛ ਮਤਲਬ ਜਿਨ੍ਹਾਂ ਦੀ ਮਨਸ਼ਾ ਕੋਈ ਖਰਾਬ ਸੀ, ਕੀ ਪਤਾ ਉੱਥੇ ਬਹਿ ਕੇ ਉਹ ਕੀ ਹੋਰ ਕੁਛ ਕਰਵਾ ਜਾਂਦੇ। ਘੱਟੋ ਘੱਟ ਅਸੀਂ 3 ਕਾਲੇ ਕਾਨੂੰਨ ਤਾਂ ਰੱਦ ਕਰਵਾ ਲਏ, ਹਨਾ।
ਬਿਲਕੁਲ।
ਕੀ ਪਤਾ ਉਹ ਨਾਲ ਰਲ ਕੇ, ਕਿਉਂਕਿ ਚਿੱਠੀਆਂ ਵੀ ਗਈਆਂ।
ਜੋ ਮੋਦੀ ਸਰਕਾਰ ਨੇ ਪਹਿਲਾਂ ਧੋਖਾ ਦਿੱਤਾ ਸੀਗਾ, ਉਹ ਧੋਖਾ ਅੱਜ ਜੱਗ ਜ਼ਾਹਿਰ ਹੋ ਚੁੱਕਿਆ ਹੈ। ਨਾ MSP, ਨਾ ਕਰਜ਼ਾ ਮਾਫੀ। ਤੇ ਕੱਲ੍ਹ ਪਰਸੋਂ ਦੀਆਂ ਵੀਡੀਓਜ਼ ਦੇ ਵਿੱਚ ਜੋ ਮੋਦੀ ਨੇ ਆਪ ਆਪਣੀ ਸਪੀਚ ਦੇ ਵਿੱਚ ਝੂਠੇ ਵਾਅਦੇ ਕੀਤੇ ਸੀ, ਦਾਅਵੇ ਕੀਤੇ ਸੀ, ਜੇ ਮੈਂ ਸੱਤਾ ਦੇ ਵਿੱਚ ਆ ਗਿਆ ਤਾਂ ਮੇਰੀ ਜ਼ਿੰਮੇਵਾਰੀ ਹੋਊਗੀ ਸਭ ਤੋਂ ਪਹਿਲਾਂ ਕਿਸਾਨਾਂ ਦਾ ਕਰਜ਼ ਮੁਆਫ ਹੋਊਗਾ, MSP ਤੈਅ ਹੋਊਗੀ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦਾ ਲਾਗੂ ਕੀਤੀ ਜਾਊਗੀ। ਪਰ ਉਹ ਸਾਰੇ ਦੇ ਸਾਰੇ ਜਿਹੜੇ ਕਹਿ ਸਕਦੇ ਵੀ ਝੂਠੇ ਸ਼ਗੂਫੇ ਸੀਗੇ ਜਿਹੜੇ ਕਿਸਾਨਾਂ ਨੂੰ ਦਿੱਤੇ ਗਏ, ਜਾਂ ਕਹਿ ਸਕਦੇ ਪੰਜਾਬ ਦੀ ਆਵਾਮ ਨੂੰ ਹਰ 5 ਸਾਲ ਬਾਅਦ ਕੋਈ ਨਾ ਕੋਈ ਸੱਤਾ ਧਿਰ ਆਉਂਦੀ ਹੈ ਦੇਣ ਵਾਸਤੇ। ਤੇ ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਉਹੀ ਕੰਮ ਕੀਤਾ, ਕਿਉਂਕਿ ਜਿਸ ਵੀ ਵਾਸਤੇ ਮਨਾ ਕੀਤਾ ਗਿਆ ਬੇਸ਼ੱਕ ਕੇਂਦਰ ਵੱਲੋਂ, ਪਰ ਅੱਜ ਜਦੋਂ ਸ਼ੰਭੂ ਪਹੁੰਚ ਰਹੇ ਸੀ ਤੇ ਰਸਤੇ ਦੇ ਵਿੱਚ ਥਾਂ ਥਾਂ ਦੇ ਉੱਤੇ ਸੈਂਕੜੇ ਦੇ ਹਿਸਾਬ ਦੇ ਨਾਲ ਪੁਲਿਸ ਦੀਆਂ ਟੋਲੀਆਂ ਖੜੀਆਂ ਸੀ, ਜਿਹੜੀਆਂ ਚੈੱਕ ਕਰ ਰਹੀਆਂ ਸੀ ਵੀ ਕੌਣ ਕੌਣ ਕਿੱਦਾਂ ਅੰਦਰ ਜਾ ਰਿਹਾ ਹੈ। ਅਸੀਂ ਪੱਤਰਕਾਰਾਂ ਤਾਂ ਗੱਡੀਆਂ ਅੰਦਰ ਤੱਕ ਆਣ ਦਿੱਤੀਆਂ, ਨਹੀਂ ਤਾਂ ਗੱਡੀਆਂ ਵੀ ਮੋੜੀਆਂ ਜਾ ਰਹੀਆਂ ਨੇ। ਤੇ ਪੰਜਾਬ ਦੇ ਸਿਰਾਂ ਤੇ ਪੱਗਾਂ ਬੰਨ੍ਹਣ ਵਾਲੇ ਹੀ ਉਹ ਪੁਲਿਸ ਆਫੀਸਰਸ ਖੜੇ ਹੋਏ ਨੇ, ਜਿਹੜੇ ਦੇਖ ਰਹੇ ਨੇ ਕਿ JCB ਕਿਸੇ ਵੀ ਤਰੀਕੇ ਨਾਲ ਮੋਰਚਿਆਂ ਤੇ ਨਾ ਪਹੁੰਚ ਸਕੇ। ਪਰ ਤੁਹਾਨੂੰ ਲੱਗਦਾ ਵੀ ਆਹ ਜਿਹੜੇ ਮੋਰਚੇ ਹੈਗੇ ਨੇ, ਆਹ ਜਿਹੜੀ ਆਵਾਮ ਬੈਠੀ ਆ ਜਾਂ ਜਿਹੜੇ ਹੋਰ ਸਿੱਖ ਜਥੇਬੰਦੀਆਂ ਹੋ ਗਈਆਂ ਜਾਂ ਕਿਸਾਨ ਜਥੇਬੰਦੀਆਂ ਦੇ ਪ੍ਰਧਾਨ ਬੈਠੇ ਆ, ਉਹ ਪ੍ਰਧਾਨ ਰੁਕ ਜਾਣਗੇ ਜਦੋਂ ਉੱਤੋਂ ਹੁਕਮ ਹੋ ਗਿਆ ਵੀ ਬੈਰੀਕੇਡ ਪੱਟੋ, ਦਰਿਆ 'ਚ ਸੁੱਟੋ ਤੇ ਲੰਘੋ, ਰਾਹ ਬਣਾਓ, ਫੇਰ ਕੰਡਿਆਲੀਆਂ ਤਾਰਾਂ ਜਾਂ ਇਹ ਫੋਰਸ ਦੇ ਜਿਹੜੇ ਪਲਾਸਟਿਕ ਦੀਆਂ ਗੋਲੀਆਂ ਨੇ ਜਾਂ ਅਸਲ ਰੌਂਦ ਨੇ ਜਾਂ ਜਿਹੜੇ ਇਹ ਹੱਥ ਗੋਲੇ, ਗੈਸ ਗੋਲੇ ਸੁੱਟ ਰਹੇ ਨੇ, ਉਹ ਰੋਕ ਲੈਣਗੇ ਇਹ ਆਵਾਮ ਨੂੰ? ਫਤਿਹ ਦੀ ਸਾਂਝ ਪਾਉਂਦੇ ਹਾਂ। ਜਿਹੜੇ ਨੌਜਵਾਨ ਕਈ ਦਿਨਾਂ ਤੋਂ ਡਟੇ ਹੋਏ ਨੇ, ਕਿਸਾਨ ਜਥੇਬੰਦੀਆਂ ਡਟੀਆਂ ਨੇ, ਆਗੂ ਡਟੇ ਨੇ, ਉਹਨਾਂ ਤੋਂ ਪੁੱਛਦੇ ਹਾਂ ਉਹ ਕੀ ਕਹਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਸੋਚਦੇ ਹੋ ਅੱਜ ਅਰਾਊਂਡ 13 ਤਰੀਕ ਤੋਂ ਹੁਣ ਤੱਕ ਬੜੇ ਲੋਕ ਸੈਂਕੜਿਆਂ ਦੇ ਹਿਸਾਬ ਨਾਲ ਜ਼ਖਮੀ ਹੋ ਚੁੱਕੇ ਨੇ, ਨੌਜਵਾਨ ਦੀਆਂ ਕਿੰਨੀਆਂ ਅੱਖਾਂ ਵੀ ਚਲੇ ਗਈਆਂ, ਇੱਕ ਨਿਹੰਗ ਸਿੰਘ ਹੈ ਉਹਦੇ ਚੂਲੇ 'ਚ ਗੋਲੀ ਲੱਗੀ ਹੈ, ਕਿੰਨਿਆਂ ਦੀਆਂ ਲੱਤਾਂ ਟੁੱਟੀਆਂ ਨੇ, ਪਰ ਉਧਰਲੇ ਪਾਸੇ ਦਿੱਲੀ ਵੱਲ ਸ਼ਰਮ ਨਹੀਂ ਹੈ ਮਾਸਾ।
ਮੇਰਾ ਨਾਮ ਜਗਦੀਪ ਸਿੰਘ ਔਲਖ ਹੈ, ਕਰਨਾਲ ਤੋਂ। ਦੇਖੋ, ਜਦੋਂ ਵੀ ਸੰਘਰਸ਼ ਸ਼ੁਰੂ ਕਰੀਦੇ ਨੇ, ਇਸ ਗੱਲ ਦਾ ਤੇ ਸਾਨੂੰ ਸਾਰਿਆਂ ਨੂੰ ਜਿਹੜੇ ਅੰਦੋਲਨ 'ਚ ਸ਼ਾਮਲ ਲੋਕ ਨੇ ਪਹਿਲਾਂ ਹੀ ਪਤਾ ਸੀ ਵੀ ਇਹ ਸਰਕਾਰ ਬਹੁਤ ਹੀ ਤਾਨਾਸ਼ਾਹ, ਹਿਟਲਰ ਸ਼ਾਹੀ ਤੇ ਚੱਲਣ ਵਾਲੀ ਸਰਕਾਰ ਹੈ। ਜੋ ਇਹਨਾਂ ਕੀਤਾ ਸਾਰੇ ਵਰਲਡ ਨੇ ਵੇਖਿਆ ਤੇ ਅੱਜ ਵੀ ਜੋ ਕਰ ਰਹੇ ਨੇ ਤੁਹਾਡੇ ਸਾਹਮਣੇ ਹੈ। ਤੇ ਪਰ ਫਿਰ ਵੀ ਜੋ ਕਿਸਾਨਾਂ ਦਾ ਜਜ਼ਬਾ, ਜਨੂਨ, ਅੱਜ ਹੌਸਲਾ ਦੇਖ ਲਓ, ਕਿੱਡੀ ਵੱਡੀ ਹਾਜ਼ਰੀ ਹੈ। ਆਪਣੇ ਲੀਡਰਾਂ ਦੇ ਸਾਰੀ ਗੱਲ ਛੱਡੀਏ, ਗੱਲਬਾਤ ਉਹ ਕਰ ਰਹੇ ਨੇ। ਜਦੋਂ ਆਦੇਸ਼ ਹੋਏਗਾ ਵੀ ਬੈਰੀਕੇਡ ਤੋੜਨੇ ਨੇ, ਪੂਰੀਆਂ ਤਿਆਰੀਆਂ ਨੇ, ਪੂਰੀ ਐਨ ਜਾਨ ਹਥੇਲੀ ਤੇ ਧਰ ਕੇ ਆਏ ਨੇ ਸਾਰੇ, ਇੱਕ ਮੱਤ ਆ। ਕੋਈ ਸਿਰਫ ਇੱਥੇ ਆ ਅੰਦੋਲਨ ਜਿਹੜੇ ਕਿਸਾਨ ਲੜਦੇ ਪਏ ਨੇ, ਕੋਈ ਫਾਰਮੈਲਿਟੀ ਲਈ ਨਹੀਂ ਲੜਦੇ ਪਏ, ਨਾ ਕੋਈ ਇਸ ਵਾਸਤੇ ਅੰਦੋਲਨ ਹੈ ਵੀ ਆਪਣੇ ਆਪਣੀ ਜਥੇਬੰਦੀਆਂ ਨੂੰ ਜਿੰਦਾ ਰੱਖਣ ਦਾ ਅੰਦੋਲਨ ਹੈ।
ਜੀ।
ਉਹ ਅੰਦੋਲਨ ਤੇ ਦੂਜੀ ਤਰ੍ਹਾਂ ਦੇ ਹੁੰਦੇ ਨੇ, ਗਿਆਪਣ ਗਿਊਪਣ ਦੇ ਕੇ ਆਪਣਾ ਕੰਮ ਚਲਾਈ ਚੱਲੋ। ਪੂਰੇ ਜਜ਼ਬੇ ਨਾਲ ਅੰਦੋਲਨ ਸ਼ੁਰੂ ਕੀਤਾ ਸੀ, ਅੱਜ ਵੀ ਉਸੇ ਜਜ਼ਬੇ ਨਾਲ ਸਾਰੇ ਕਿਸਾਨ ਵੀਰ ਖਲੋਤੇ ਆ। ਜਿਵੇਂ ਆਦੇਸ਼ ਹੋਏ।
ਜਜ਼ਬਾ ਤਾਂ ਪੂਰਾ ਆ ਕਿਸਾਨਾਂ ਦੇ ਵਿੱਚ ਵੀ, ਨੌਜਵਾਨਾਂ ਦੇ ਵਿੱਚ ਵੀ, ਪਰ ਗੱਲ ਤਾਂ ਉੱਥੇ ਹੀ ਹੈ ਨਾ, ਜਜ਼ਬੇ ਨੂੰ ਢਾਹ ਉੱਥੇ ਜਾ ਕੇ ਲੱਗਦੀ ਹੈ ਜਦੋਂ ਕਿਸਾਨ ਆਗੂ ਕੁਝ ਆਪ ਵਿੱਚੋਂ ਮੁਨਕਰ ਹੋ ਕੇ ਕੇਂਦਰ ਦੇ ਨਾਲ ਸਾਂਠਗਾਂਠ ਕਰਕੇ ਸਾਰੇ ਦੇ ਸਾਰੇ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰਦੇ ਨੇ। 2020 ਦੇ ਵਿੱਚ ਜਿਹੜਾ ਲੱਗਿਆ ਸੀ, 21 ਦੇ ਵਿੱਚ ਜਿਹੜਾ ਤਿੰਨ ਕਾਲੇ ਕਾਨੂੰਨਾਂ ਦਾ ਅਸੀਂ ਕਹਿੰਦੇ ਆ ਵੀ ਮੋਰਚਾ ਜਿੱਤ ਕੇ ਅਸੀਂ ਵਾਪਸ ਆਏ ਹਾਂ, ਨੋ ਡਾਊਟ ਅਸੀਂ ਜਿੱਤ ਕੇ ਵਾਪਸ ਆਏ ਸੀ, ਪਰ ਅਸੀਂ ਉਹ ਤੋਂ ਬਹੁਤ ਕੁਝ ਪ੍ਰਾਪਤ ਕਰ ਸਕਦੇ ਸੀ। ਹੋ ਸਕਦਾ ਕਿ ਅੱਜ ਮੁੜ ਕੇ ਸਾਨੂੰ ਸੜਕਾਂ ਤੇ ਨਾ ਉਤਰਨਾ ਪੈਂਦਾ।
ਦੇਖੋ, ਜਿਹੜੀ ਆ ਬਾਰ-ਬਾਰ ਗੱਲ ਅਸੀਂ ਆਮ ਕਰਦੇ ਆ ਨਾ, ਚਰਚਾ 'ਚ ਲਿਆਉਂਦੇ ਆ ਵੀ ਪਿਛਲੇ ਅੰਦੋਲਨ 'ਚ ਜੇ ਅਸੀਂ 2 ਮਹੀਨੇ ਹੋਰ ਬੈਠ ਜਾਂਦੇ ਤੇ ਅਸੀਂ ਮੰਗਾਂ ਮਨਵਾ ਲੈਣੀਆਂ ਹਨ। ਪਰ ਇੱਕ ਵਾਰ ਮੈਂ ਤੁਹਾਨੂੰ ਪਿੱਛੇ ਹੀ ਲੈ ਜਾਵਾਂਗਾ ਉਸ ਟਾਈਮ ਤੇ। 19 ਨਵੰਬਰ ਨੂੰ ਮੋਦੀ ਨੇ ਆ ਕੇ ਮਨ ਕੀ ਬਾਤ ਤੇ ਘੋਸ਼ਣਾ ਕੀਤੀ ਸੀ ਬਈ ਮੈਂ ਕਾਨੂੰਨ ਵਾਪਸ ਲੈ ਰਿਹਾ। ਪਰ ਸੱਚਾਈ ਆ ਸੀ, ਸਾਡੇ ਕਈ ਲੀਡਰ ਪੰਜਾਬ ਰਾਜਨੀਤੀ ਵਿੱਚ ਮਿਸ਼ਨ ਵਿੱਚ ਆ ਗਏ ਸਨ, ਪੰਜਾਬ ਦਾ ਇਲੈਕਸ਼ਨ ਸਿਰ ਤੇ ਆ ਗਿਆ ਸੀ। ਉਸ ਕਰਕੇ ਬਹੁਤ ਹੀ ਮਤਲਬ ਉੱਥੇ ਕੋਈ ਏਡੀ ਗੱਲ ਨਹੀਂ ਸੀ ਵੀ ਉਹਦੇ ਇਕੱਠ ਵੀ ਘਟ ਗਿਆ ਸੀ, ਆਪਣੀ ਸੰਖਿਆ ਬਹੁਤ ਘਟ ਗਈ ਸੀ। ਤੇ ਜੇ ਗੱਲ ਜਿਹੜੀ ਆ ਹੈ ਨਾ ਵੀ ਅੱਜ ਅਸੀਂ ਉਸ ਗੱਲ ਤੇ ਹੀ ਬਾਰ-ਬਾਰ ਸੂਈ ਲਿਆ ਨੇ ਵੀ 2 ਮਹੀਨੇ, 2 ਮਹੀਨੇ, ਮੈਂ ਤੁਹਾਨੂੰ ਸੱਚਾਈ ਆ ਨਾ, ਜੇ 2 ਮਹੀਨੇ ਬਹਿੰਦਾ ਕਿਹੜਾ?
ਗੱਲ ਇਕੱਠ,
ਜਦੋਂ ਉਹ ਤੇ ਸਾਡੇ ਆਗੂਆਂ ਦੀ ਕਮੀ ਸੀ ਵੀ ਜਿਹੜਾ ਇੱਥੇ ਪੰਜਾਬ ਦੇ ਇਲੈਕਸ਼ਨ ਹੈ, ਜਿਹੜਾ ਇਹਨਾਂ ਨੇ ਇੰਟਰਫੇਰੈਂਸ ਕੀਤਾ, ਉਹਨੇ ਸਾਡੇ ਉਸ ਅੰਦੋਲਨ ਨੂੰ ਉਸ ਟਾਈਮ ਤੇ ਵੀ ਢਾਹ ਮਾਰੀ। ਤੇ ਗੱਲ ਅੱਜ ਵੀ ਇੱਥੇ ਆ, ਦੇਖੋ, ਆਗੂ ਤੋਂ ਬਿਨਾਂ ਅੰਦੋਲਨ ਨਹੀਂ। ਜੇ ਅਸੀਂ ਆਹ ਕਹਿ ਦਈਏ ਵੀ ਆ ਇੱਥੇ 50,000 ਬੰਦਾ ਹੈ, ਇਹ ਸਾਰੇ ਨੇ ਤੇ ਆਗੂ ਬਣ ਕੇ ਗੱਲ ਕਰਨੀ ਨਹੀਂ। ਠੀਕ ਹੈ, ਆਗੂ ਤੇ ਵਿਸ਼ਵਾਸ ਵੀ ਕਰਨਾ ਪਏਗਾ ਤੇ ਵਿਸ਼ਵਾਸ।
ਮੈਂ ਉਹੀ ਗੱਲ ਕਹਿ ਰਿਹਾ ਸਿੰਘ ਸਾਹਿਬ, ਆਗੂਆਂ ਤੇ ਵਿਸ਼ਵਾਸ ਕਰਨਾ ਪਏਗਾ। ਜੇ ਆਗੂ ਉਦੋਂ ਚੱਜ ਦੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਕੋਂਡਲੀ ਤੇ ਸਿੰਘੂ ਬਾਰਡਰ ਤੇ ਦੋ ਸਟੇਜਾਂ ਲੱਗਦੀਆਂ। ਮੈਨੂੰ ਨਹੀਂ ਲੱਗਦਾ ਵੀ ਉਦੋਂ ਮਤਲਬ ਜਿਹੜੇ ਜਥੇਬੰਦੀਆਂ ਦੇ ਆਗੂ ਅੱਗੇ ਲੱਗੇ ਸਿਰ ਜੋੜ ਕੇ ਇਕੱਠੇ ਹੋਏ ਸੀ, ਉਹ ਉੱਥੇ ਜਾ ਕੇ ਪਾੜਦੇ। ਸਾਡੇ ਘਰ ਦੀ ਲੜਾਈ ਸੀ, ਜਿੱਤ ਕੇ ਵਾਪਸ ਆਉਂਦੇ, ਘਰੇ ਬਹਿ ਕੇ ਜੋ ਮਰਜ਼ੀ ਕਰਦੇ। ਨੌਜਵਾਨਾਂ ਨੂੰ ਇਹ ਮਤਲਬ ਨਹੀਂ ਸੀ ਧੱਕਾ ਦੇ ਕੇ ਅਸੀਂ ਪਿੱਛੇ ਕਰਦੇ। ਘਾਟਾਂ ਸੀਗੀਆਂ, ਪਰਦੇ ਪਾਉਣ ਨਾਲ ਕਿਸਾਨ ਆਗੂਆਂ ਦੀਆਂ ਘਾਟਾਂ ਦੂਰ ਨਹੀਂ ਹੋਣਗੀਆਂ, ਜਿਹੜੇ ਸਵੇਰੇ ਸਟੇਜ ਮੋਰਚਿਆਂ ਦੀਆਂ ਸਟੇਜਾਂ ਤੇ ਹੁੰਦੇ ਸੀ ਤੇ ਸ਼ਾਮ ਨੂੰ ਜਾ ਕੇ ਠਾਠੀਆਂ ਬੰਨ੍ਹ ਕੇ ਹੋਟਲਾਂ 'ਚ ਪਏ ਹੁੰਦੇ ਸੀ ਤੇ ਕਦੀ ਖੱਟੜ ਦੇ ਘਰੇ ਜਾ ਕੇ ਜਾਮ ਵੀ ਖੜਕਾ ਰਹੇ ਹੁੰਦੇ ਸੀਗੇ। ਸਾਰੇ ਪ੍ਰੂਫ ਸਾਹਮਣੇ ਆ ਗਿਆ, ਸਾਰੇ ਸਬੂਤ ਸਾਹਮਣੇ ਆ ਗਏ। ਹੱਲੇ ਵੀ ਅਗਰ ਅਸੀਂ ਇਹ ਖਾਨਾ ਪੂਰਤੀਆਂ ਕਰਾਂਗੇ ਵੀ ਨਹੀਂ ਉਦੋਂ ਜੋ ਕੀਤਾ ਤਾਂ ਹੋ ਸਕਦਾ ਸੀਗਾ, ਜੋ ਹੋਇਆ ਠੀਕ ਹੋ ਗਿਆ, ਅਸੀਂ ਹੋਰ ਸੁਧਾਰ ਸਕਦੇ ਸੀ, ਅਗਰ ਅਸੀਂ ਗੋਂਗਲੂਆਂ ਤੋਂ ਮਿੱਟੀ ਹੀ ਝਾੜਨੀ ਆ, ਜਿਨ੍ਹਾਂ ਨੂੰ ਗਲਤ ਨੂੰ ਗਲਤ ਨਹੀਂ ਕਹਿਣਾ, ਰੁਲਦੂ ਗਲਤ ਸੀਗਾ, ਰਾਜੇਵਾਲ ਗਲਤ ਸੀਗਾ, ਠੀਕ ਹੈ, 20 ਇਹੋ ਜਿਹੇ ਬੰਦੇ ਸੀ ਜਿਹੜੇ ਸਰੇਆਮ ਹੋ ਗਏ ਆ। ਤੁਹਾਨੂੰ ਨਾਮ ਲੈਂਦੇ ਆ ਜਥੇਬੰਦੀ ਤੋਂ ਤੁਹਾਨੂੰ ਗੁਰੇਜ਼ ਹੋਗਾ, ਮੈਨੂੰ ਨਹੀਂ ਹੈਗਾ। ਜਿਹੜੇ ਵਿਕੇ ਸੀਗੇ, ਜਿਨ੍ਹਾਂ ਨੇ ਨੌਜਵਾਨਾਂ ਨੂੰ ਪਿੱਠ ਤੋਂ ਧੱਕਾ ਦਿੱਤਾ ਵੀ ਤੁਸੀਂ ਜਾਓ। ਜੇ ਇਸ ਲਾਲ ਕਿਲੇ ਉੱਤੇ ਝੰਡਾ ਲਹਿਰਾਇਆ ਸੀ, ਉਹ ਝੰਡਾ ਨਹੀਂ ਸੀ ਕੋਈ ਖਾਲਿਸਤਾਨ ਦਾ, ਉਹ ਨਿਸ਼ਾਨ ਸਾਹਿਬ ਸੀਗਾ। ਤੇ ਉਸੇ ਲਾਲ ਕਿਲੇ ਦੇ ਉੱਤੇ ਮੋਦੀ ਨੇ ਵੀ ਨਿਸ਼ਾਨ ਸਾਹਿਬ ਚੜਾਇਆ ਸੀਗਾ। ਫਿਰ ਉਦੋਂ ਅਸੀਂ ਘਰਾਂ 'ਚ ਬਹਿ ਕੇ ਤਾੜੀਆਂ ਕਿਉਂ ਮਾਰੀਆਂ? ਦੀਪ ਨੇ ਇਹੋ ਜਿਹੀ ਕਿਹੜੀ ਗਲਤੀ ਕੀਤੀ ਸੀ? ਦੇਖੋ, ਛੋਟੀਆਂ-ਛੋਟੀਆਂ ਚੀਜ਼ਾਂ ਨੇ ਸੰਗਤ ਜੀ, ਇਹ ਚੀਜ਼ਾਂ ਨਾ ਬਹੁਤ ਕਨਫਿਊਜ਼ ਕਰਦੀਆਂ ਨੇ, ਕਿਉਂਕਿ ਕਿਸਾਨ ਆਗੂ ਆਪਣਾ ਪੁਆਇੰਟ ਆਫ View ਜਦੋਂ ਰੱਖਦੇ ਨੇ ਤਾਂ ਬਹੁਤ ਥਾਵਾਂ ਦੇ ਉੱਤੇ ਹੁੰਦਾ ਵੀ ਉਹਨਾਂ ਦਾ ਗੱਲ ਕਰਨ ਦਾ ਤਰੀਕਾ ਬਹੁਤ ਸਹੀ ਹੁੰਦਾ, ਪਰ ਤੁਹਾਡੇ ਵੱਲ ਇੱਕ ਚੀਜ਼ ਲੱਗਦੀ ਹੈ ਵੀ ਇੱਕ ਤਰਫਾ ਗੱਲ ਹੋ ਰਹੀ ਹੈ। ਉੱਥੇ ਫਿਰ ਉਹ ਨੌਜਵਾਨੀ ਜਿਹੜੀ ਸੁਹਿਰਦ ਸਟੇਜਾਂ ਤੇ ਜਾ ਕੇ ਬੋਲਣਾ ਚਾਹੁੰਦੀ ਸੀ, ਜਿਹਨਾਂ ਨੂੰ ਨਹੀਂ ਬੋਲਣ ਦਿੱਤਾ ਗਿਆ ਜਾਂ ਜਿਹਨਾਂ ਨੂੰ ਵੱਖਵਾਦੀ, ਅੱਤਵਾਦੀ ਜਾਂ ਖਾਲਿਸਤਾਨੀ ਕਹਿ ਕੇ ਪ੍ਰਮੋਟ ਕਰਕੇ ਸਾਈਡ ਲਾਈਨ ਕਰ ਦਿੱਤਾ ਗਿਆ, ਤੇ ਕੇਂਦਰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ ਵੀ ਉਹ ਟੇਬਲ ਦੇ ਉੱਤੇ ਉਹਨਾਂ ਨੂੰ ਮਾਰ ਦੇਣਗੇ। ਤੇ ਜਿਹਨਾਂ ਨੂੰ ਖਰੀਦਣਾ ਆ, ਮੀਟਿੰਗ ਕਰਕੇ ਥੋੜੀ ਨਾ ਟੇਬਲ ਤੇ ਖਰੀਦਣਾ ਆ, ਉਹਨਾਂ ਨੇ ਸਾਰੇ ਆਗੂਆਂ ਨੂੰ ਵਨ ਬਾਏ ਵਨ ਇੱਕ ਇੱਕ ਦੀ ਕੀਮਤ ਲੱਗਣੀ ਹੈ, ਤੇ ਉਹ ਉਹਨਾਂ ਨੇ ਲਾਈ। ਜਿਹੜੇ ਵਿਕਦੇ ਸੀਗੇ ਰਾਜੇਵਾਲ ਵਰਗੇ, ਫਟਾਫਟ ਅੱਗੇ ਇਲੈਕਸ਼ਨਸ ਦੇ ਵਿੱਚ ਮੂੰਹ ਸਵਾਰੀ ਬੈਠੇ ਸੀ ਵੀ ਅਸੀਂ ਸੀਐਮ ਬਣਨਾ ਆ।
ਸਾਡਾ ਵੀ ਵਿਊ ਲੈ ਲਓ।
ਇਹ ਭਾਜੀ ਕਹਿ ਰਹੇ ਨੇ ਵਿਊ ਲੈ ਲਈਏ। ਹਾਂਜੀ, ਦੱਸੋ ਜੀ,
ਹਾਂ ਬਈ ਗੱਲ ਇੱਕ ਏ, ਜੇ ਅਸੀਂ ਆਖ ਦਈਏ ਵੀ ਉਹ ਵੀ ਲੀਡਰ ਗਲਤ, ਉਹ ਵੀ ਲੀਡਰ ਗਲਤ, ਉਹਨਾਂ ਦੀਆਂ ਪੋਜ਼ਿਟਿਵ ਚੀਜ਼ਾਂ ਵੀ ਦੱਸੋ। ਮੇਰੀ ਗੱਲ ਸੁਣੋ, ਮੈਂ ਮੇਰੀ ਗੱਲ ਦੱਸਾਂ ਗੱਲ, ਦੱਸ ਦੱਸ ਦੱਸੋ ਗੱਲ ਆਏ ਅਸੀਂ ਇੱਥੇ ਅੱਜ ਸਾਹਮਣੇ ਬਹਿ ਕੇ ਆਪਣੇ ਅਸੀਂ ਇੰਟਰਵਿਊ ਨੂੰ ਵਾਇਰਲ ਕਰਨ ਲਈ, ਜਾਂ ਮੈਂ ਵੀ ਸੋਚਾਂ ਮੇਰੇ ਵਿਊ ਜ਼ਿਆਦਾ ਆ ਜਾਣਗੇ, ਮੈਂ ਰਾਜੇਵਾਲ ਨੂੰ ਗਾਲਾਂ ਕੱਢਾਂ, ਉਗਰਾਹਾਂ ਨੂੰ ਗਾਲਾਂ ਕੱਢਾਂ।
ਤੁਸੀਂ ਦੱਸੋ, ਤੁਸੀਂ ਦੱਸੋ ਜੀ। ਮੈਂ ਗਲਤ ਦੱਸਦੀ ਹਾਂ, ਤੁਸੀਂ ਸਾਰੇ ਲੀਡਰਾਂ ਦੀਆਂ ਪੋਜ਼ਿਟਿਵ ਚੀਜ਼ਾਂ ਦੱਸੋ।
ਰਾਜੇਵਾਲ ਦੀ ਕੋਈ ਇੱਕ ਕਮੀ ਹੋ ਸਕਦੀ ਹੈ, ਹਰ ਲੀਡਰ 'ਚ ਕਮੀਆਂ ਹੋਣਗੀਆਂ, ਪਰ ਖਾਸੀਅਤ ਵੀ ਨੇ। ਜੇ ਅਸੀਂ ਅੱਜ ਉਗਰਾਹਾਂ ਨੂੰ ਇੱਥੋਂ ਬੈਠ ਕੇ ਗਾਲਾਂ ਕੱਢੀਏ, ਉਹਨਾਂ 'ਚ ਕਮੀਆਂ ਹੋ ਸਕਦੀਆਂ ਨੇ, ਉਹ ਵੀ ਬੰਦੇ ਨੇ, ਪਰ ਖਾਸੀਅਤ ਵੀ ਨੇ। ਪਰ ਮੇਰੀ ਗੱਲ ਸੁਣੋ, ਇੱਕ ਮਿੰਟ ਗੱਲ ਸੁਣ ਲਓ, ਉਹ ਗੱਲ ਤੇ ਸੁਣ ਲਓ ਜੀ,
ਮੈਂ ਉਹੀ ਕਹਿ ਰਿਹਾ ਸਿੰਘ ਸਾਹਿਬ, ਮੈਂ ਉਹੀ ਕਹਿ ਰਿਹਾ ਸਿੰਘ ਸਾਹਿਬ, ਤੁਸੀਂ ਖਾਸੀਅਤਾਂ ਦੱਸੋ, ਸੰਗਤ ਕਮੈਂਟਸ ਦੇ ਵਿੱਚ ਉਹਦਾ ਜਵਾਬ ਦੇ ਦੂਗੀ।
ਸੁਣ ਤੇ ਲਓ ਜੀ, ਸੁਣ ਤੇ ਲਓ। ਫਿਲਹਾਲ ਤੁਸੀਂ ਆਪਣੀ ਵੀਡੀਓ ਪਾ ਲਓ, ਸਾਡੀ ਪੁੱਛੋ ਨਾ। ਰਹਿ ਗਈ ਗੱਲ, ਜਦੋਂ 32 ਯੂਨੀਅਨ ਨੂੰ ਇਕੱਠੇ ਕਰਕੇ ਗਏ, ਪਹਿਲੋਂ ਕਦੀ ਪੰਜਾਬ ਦੀਆਂ ਯੂਨੀਅਨ ਇਕੱਠੀਆਂ ਨਹੀਂ ਹੋਈਆਂ।
ਬਿਲਕੁਲ ਐਗਰੀ,
ਜੇ ਪਿਛਲਾ ਅੰਦੋਲਨ ਅਸੀਂ ਦਿੱਲੀ ਦਾ ਲੜਿਆ, ਅੱਜ ਉਸ ਅੰਦੋਲਨ ਤੋਂ ਹੀ ਇੱਕ ਜਜ਼ਬਾ ਤੇ ਇੱਕ ਹਿੰਮਤ ਤਿਆਰ ਹੋਈ, ਜਿਹੜਾ ਅੱਜ ਇੱਥੇ ਆ ਗਏ ਆ ਬਾਰਡਰ ਤੇ।
ਐਗਰੀ, ਬਿਲਕੁਲ ਐਗਰੀ, ਬਿਲਕੁਲ ਐਗਰੀ।
ਉਸ ਤੋਂ ਪਹਿਲੋਂ ਕਦੀ ਬੈਰੀਕੇਡ ਨਹੀਂ ਟੁੱਟੇ ਹਨ। ਜੇ ਉਦੋਂ ਛੋਟੇ ਤੋੜੇ ਹਨ ਤੇ ਐਤਕਾਂ ਇਹਨਾਂ ਕੰਧਾਂ ਕਢਵਾਈਆਂ ਨੇ ਇਹਨਾਂ ਤੋਂ, ਤੇ ਅੱਜ ਇੱਥੇ ਵੱਡੇ ਵੱਡੇ ਇਹਨਾਂ ਇੰਤਜ਼ਾਮ ਕਰਨੇ ਪਏ ਨੇ। ਉਹ ਪਿਛਲੇ ਅੰਦੋਲਨ ਦੇ ਡਰਾਈ ਏ ਸਰਕਾਰ, ਤੇ ਇਸ ਕਰਕੇ ਜੇ ਅਸੀਂ ਪਿਛਲੇ ਅੰਦੋਲਨ ਨੂੰ ਹੀ ਕਾਂਟਾ ਮਾਰ ਦਈਏ ਬਈ ਉੱਥੇ ਆ ਹੋ ਗਿਆ ਨਹੀਂ।
ਨਹੀਂ, ਕਾਂਟਾ ਨਹੀਂ ਮਾਰ ਰਹੇ ਜੀ, ਉਸ ਚੀਜ਼ ਨੂੰ ਤੁਸੀਂ ਗਲਤ ਨਾ ਲੈ ਕੇ ਜਾਓ, ਕਾਂਟਾ ਨਹੀਂ ਮਾਰ ਰਿਹਾ ਮੈਂ
ਸੁਣੋ ਜੀ ਗੱਲ, ਨਹੀਂ ਰਹਿ ਗਈ ਗੱਲ, ਅਸੀਂ ਹਰਿਆਣੇ ਤੋਂ ਆ, ਮੇਰੀ ਸੁਣੋ ਗੱਲ।
ਜੀ।
ਪਿਛਲੇ ਸਾਲ ਪਿਛਲੇ ਅੰਦੋਲਨ 'ਚ ਵੀ ਹਰਿਆਣੇ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਸੀ, ਚੜੂਨੀ ਸਾਹਿਬ ਜਾਂ ਹੋਰ ਵੀ ਸਾਡੇ ਹਰਿਆਣੇ ਦੀ ਲੀਡਰਸ਼ਿਪ ਸੀ।
ਬਿਲਕੁਲ
ਹੁਣ ਸਾਡੇ ਲੀਡਰਾਂ 'ਚ ਕੋਈ ਕਿਸੇ ਟਾਈਮ ਤੇ ਕੋਈ ਗਿਰਾਵਟ ਆ ਗਈ, ਕੋਈ ਕਮੀ ਆ ਗਈ, ਠੀਕ ਹੈ ਯਾਰ, ਅਸੀਂ ਉਸ ਕਮੀ ਤੇ ਗੱਲ ਕਰੀਏ ਵੀ ਉਹਨੂੰ ਸੁਧਾਰਾਂਗੇ, ਕਿ ਆਹ ਥੋੜਾ ਵੀ ਅਸੀਂ ਉਹਨੂੰ ਲੀਡਰ ਨੂੰ ਹੀ ਕਹਿ ਦਈਏ ਯਾਰ ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਇਹਨੂੰ ਵੀ ਦਫਾ ਕਰੋ, ਫਿਰ ਤੇ ਇਹਦਾ ਮਤਲਬ ਆਏ ਫਿਰ ਤੇ ਅਸੀਂ ਸਰਕਾਰੀ ਬੋਲੀ ਬੋਲਨੇ ਪਿਆ। ਰਹਿ ਗਈ ਗੱਲ ਐਸ ਵੀ ਜੇ ਅੱਜ ਪੰਧੇਰ ਸਾਹਿਬ ਵਰੀ ਡੱਲੇਵਾਲ ਜਾਂ ਜਿਹੜੇ ਸਾਡੇ 18-20 ਲੀਡਰ ਜਿਹੜੇ ਵੀ ਲੀਡ ਕਰ ਰਹੇ ਨੇ, ਅਸੀਂ ਵੀ ਉਸ ਟੀਮ ਦਾ ਇੱਕ ਛੋਟਾ ਜਿਹਾ ਹਿੱਸਾ, ਕੋਈ ਬੜੇ ਵੱਡੇ ਲੀਡਰ ਨਹੀਂ।
ਬਿਲਕੁਲ। ਨਹੀਂ, ਖੁਸ਼ੀ ਪੰਧੇਰ ਸਾਹਿਬ ਅੱਗੇ ਲੱਗੇ ਸੀ, ਨੌਜਵਾਨਾਂ ਦੀ ਅਗਵਾਈ ਕਰ ਰਹੇ ਸੀਗੇ।
ਹਾਂ ਹਾਂ ਹਾਂ।
ਉਹ ਚੀਜ਼ ਚਾਹੀਦੀ ਹੈ ਵੀ ਆਗੂ ਅੱਗੇ ਲੱਗਣ।
ਦੂਜੀ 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 ਗੱਲ ਦੱਸਾਂ ਕੀ ਹੈ, ਜਦੋਂ ਲੀਡਰ ਨੂੰ ਸਾਰੀ ਜ਼ਿੰਮੇਵਾਰੀ ਹੁੰਦੀ ਏ ਲੀਡਰ ਤੇ, ਜਦੋਂ ਤੇ ਫੁੱਲ ਪੈਂਦੇ ਨੇ, ਫੁੱਲ ਵੀ ਪੈਂਦੇ ਨੇ ਤੇ ਫੁੱਲ ਪਵਾਉਣ ਲਈ ਤੇ ਹੋਰ ਵੀ ਨਾਲ ਬੜੇ ਆ ਜਾਂਦੇ ਨੇ।
ਬਿਲਕੁਲ
ਕਾਮਯਾਬੀ ਦੇ ਤੇ 100 ਬੰਦਾ ਸਿਹਰਾ ਬਣਵਾਉਣ ਵਾਲਾ, ਤੇ ਜਦੋਂ ਕੋਈ ਦਿੱਕਤ ਆ ਜਾਏ ਨਾ, ਕੋਈ ਨਿੱਕੀ ਹੋ ਜੇ, ਫਿਰ ਮਾਂ ਪੁੱਤਰ ਨਹੀਂ ਸੰਭਾਲਦੀ। ਫਿਰ ਵੱਡੇ ਵੱਡੇ ਬੁੱਧੀਜੀਵੀ ਆ ਨਹੀਂ ਪਤਾ ਲੱਗਦਾ ਭੀੜੀ ਗਲੀ ਚੋਂ ਕਿੱਥੋਂ ਲੰਘ ਗਏ। ਤੇ ਐਸ ਕਰਕੇ ਲੀਡਰ ਨੇ ਸਾਰਾ ਕੁਝ ਸੋਚਣਾ, ਉਹਨੇ ਨੌਜਵਾਨੀ ਬਾਰੇ ਵੀ ਸੋਚਣਾ, ਉਹਨੇ ਸਰਕਾਰ ਨਾਲ ਹੀ ਲੜਨਾ। ਮਕਸਦ ਇੱਕ ਹੀ ਹੈ ਬਈ ਅਸੀਂ ਸਰਕਾਰ ਤੋਂ ਕੁਛ ਨਾ ਕੁਛ ਲੈ ਕੇ ਜਾਣਾ। ਖਾਲੀ ਗੱਲ ਆ ਇਹ ਬਈ ਅਸੀਂ ਜੇ ਅੰਦੋਲਨ ਵਿੱਢਿਆ, ਸਾਡਾ ਮੇਨ ਮੋਟਿਵ ਕੀ ਹੈ?
ਬਿਲਕੁਲ।
ਮੇਨ ਮੋਟਿਵ ਤੇ ਆ ਵੀ ਸਰਕਾਰ ਨੇ ਕੁਝ ਦੇਣਾ, ਸਰਕਾਰ ਦੀ ਸਹਿਮਤੀ ਨਾਲ ਹੀ ਮਿਲਣਾ ਤੇ ਅਸੀਂ ਸਰਕਾਰ ਤੋਂ ਲੈਣਾ। ਉਹਦੇ ਲਈ ਅਸੀਂ ਇੱਕ ਪ੍ਰੈਸ਼ਰ ਬਿਲਡਅਪ ਕਰਨਾ, ਉਹਦੇ ਲਈ ਅਸੀਂ ਸਾਰੇ ਅੱਜ ਵੀ ਡਟੇ ਪਏ ਆ। ਆ ਸਾਰੇ ਲੋਕ ਨੇ, ਕਿਸੇ ਨੂੰ ਪੁੱਛ ਲਓ, ਹਰ ਬੰਦਾ, ਕਿਹੜਾ ਬੰਦਾ ਡਰਦਾ ਇਹਨਾਂ ਦੀ ਗੋਲੀ ਤੋਂ? ਜਿਹੜੇ ਜਿਹੜੇ ਡਰਦੇ ਨੇ ਉਹ ਘਰ ਬੈਠੇ ਨੇ।
ਸਿੰਘ ਸਾਹਿਬ, ਸਿੰਘ ਸਾਹਿਬ, ਡਰਨ ਦੀ ਗੱਲ ਨਹੀਂ ਹੈ। ਦੇਖੋ, ਪਹਿਲਾਂ ਵੀ ਅੰਦੋਲਨ ਅਸੀਂ ਜਿੱਤ ਕੇ ਬੇਸ਼ੱਕ ਆਏ ਹਾਂ, ਪਰ ਉਸ ਵੇਲੇ ਜੋ ਮੋਦੀ ਨੇ ਜਾਂ ਅਮਿਤ ਸ਼ਾਹ ਨੇ ਜੋ ਸਮਝੌਤੇ ਕਿਸਾਨਾਂ ਦੇ ਨਾਲ ਕੀਤੇ, ਜੋ ਦਲਾਸੇ ਦਿੱਤੇ, ਉਹਨਾਂ ਤੋਂ ਅੱਜ ਮੁਨਕਰ ਹੋਏ ਨੇ, ਉਹ ਬੈਕਫੁੱਟ ਤੇ ਗਏ ਆ। ਅਸੀਂ ਤਾਂ ਚੱਲੇ ਆ ਨਾ ਜਿਹੜੀ ਚੀਜ਼, ਕਿਉਂਕਿ ਮੈਂ ਡੇ 1 ਜਦੋਂ ਆਇਆ ਸੀਗਾ ਤੇ ਬਹੁਤ ਸਾਰੇ ਕਿਸਾਨ ਜਥੇਬੰਦੀਆਂ ਦਾ, I think Pandher ਸਾਹਿਬ ਨਾਲ ਵੀ ਉਦੋਂ ਗੱਲ ਹੋਈ ਸੀ, ਫੁੱਲ ਸਾਹਿਬ ਨਾਲ ਵੀ ਹੋਈ ਸੀ ਮੇਰੀ ਗੱਲ, ਤੇ ਆਬਵੀਅਸ ਆ ਵੀ ਉਹਨਾਂ ਨੇ ਵੀ ਉਹ ਐਗਰੀ ਕੀਤਾ ਵੀ ਅਗਰ ਉੱਥੇ ਅਸੀਂ ਥੋੜਾ ਟਾਈਮ ਹੋਰ ਰੁਕ ਜਾਂਦੇ, ਉਹ ਚੀਜ਼ ਅਸੀਂ ਮਤਲਬ ਲਿਖਤੀ ਰਿਟਨ ਦੇ ਵਿੱਚ ਕਨਫਰਮ ਹੋਣ ਤੱਕ ਅਗਰ ਨਾ ਜਾਂਦੇ ਤਾਂ ਸ਼ਾਇਦ ਅੱਜ ਮੰਜ਼ਰ ਕੁਝ ਹੋਰ ਹੁੰਦਾ। ਮੇਰੇ ਕਹਿਣ ਦਾ ਉਹ ਮਤਲਬ ਸੀ ਵੀ ਜਿੱਦਾਂ ਤੁਸੀਂ ਕਹਿ ਰਹੇ ਹੋ ਮੋਰਚੇ ਤੇ ਬਹੁਤ ਘਟ ਗਏ, ਮੋਰਚਾ ਦਿੱਲੀ ਜਿਹੜਾ ਲੱਗਿਆ, ਚੰਡੀਗੜ੍ਹ ਜਿਹੜਾ ਲੱਗਿਆ ਹੈ, ਠੀਕ ਹੈ ਜੀ, ਬੰਦੀ ਸਿੰਘਾਂ ਵਾਸਤੇ, ਉਹਦੇ ਵਿੱਚ ਵੀ ਬੰਦੇ ਇੱਕ ਟਾਈਮ ਐਸਾ ਸੀ ਕੋਈ ਨਹੀਂ ਸੀਗਾ, ਟਰਾਲੀਆਂ ਖਾਲੀ ਖੜੀਆਂ ਸੀਗੀਆਂ। ਸਾਰੇ ਮੋਰਚੇ ਦੇ ਵਿੱਚ ਤਕਰੀਬਨ ਸਿਰਫ 100 ਬੰਦਾ ਹੋਊਗਾ, ਤਾਂ ਮੋਰਚਾ ਚੱਕਿਆ ਗਿਆ? ਨਹੀਂ ਚੱਕਿਆ ਗਿਆ ਨਾ। ਅੱਜ ਫੇਰ ਤੋਂ ਮੋਰਚਾ ਭਰ ਗਿਆ ਆ। ਮੇਨ ਇਹ ਹੈ ਵੀ ਆਗੂ ਜਿਹੜੇ ਉੱਥੇ ਹੈਗੇ ਨੇ, ਉਹ ਉੱਥੇ ਹਵਾਰਾ ਜੀ ਦੇ ਪਿਤਾ ਜੀ ਉੱਥੇ ਬੈਠੇ ਆ, ਪੱਕੇ ਬੈਠੇ ਆ। ਜਿਹੜੀ ਪੰਜ ਹਵਾਰਾ ਜੀ ਦੀ ਜਥੇਬੰਦੀ ਹੈਗੀ ਆ, ਪੰਜ ਮੇਨ ਆਗੂ ਨੇ ਜਾਂ 15 ਆਗੂ ਨੇ, ਉਹ ਉੱਥੇ ਪਰਮਾਨੈਂਟ ਡਟੇ ਹੋਏ ਆ, ਠੀਕ ਹੈ। ਮੇਨ ਇਹ ਨਹੀਂ ਹੈ ਵੀ ਮੋਰਚਾ ਜੇ ਖਾਲੀ ਹੋ ਗਿਆ ਤਾਂ ਅਸੀਂ ਉੱਥੋਂ ਪਿੱਛੇ ਹੋ ਜਾਈਏ। ਮੇਨ ਇਹ ਹੈ ਵੀ ਅਸੀਂ ਜਿਹੜੀ ਚੀਜ਼ ਨੂੰ ਜਿਸ ਮਕਸਦ ਵਾਸਤੇ ਗਏ, ਉਹ ਸਾਡਾ ਮਕਸਦ ਪੂਰਾ ਹੋਇਆ ਹੈ, ਕਿਉਂਕਿ ਸਰਕਾਰਾਂ ਅੱਖਾਂ 'ਚ ਘੱਟਾ ਪਾਉਣ ਵਾਸਤੇ ਬੈਠੀਆਂ ਨੇ। ਸ਼ਾਇਦ ਤੁਹਾਡੀ ਮੇਰੀ ਸੋਚ ਜਿੱਥੇ ਮੁੱਕਦੀ ਹੈ, ਉਹਨਾਂ ਕੋਲ ਜਿਹੜੇ ਨੀਤੀ ਘਾੜ ਹੈਗੇ ਨੇ, ਜਿਹੜੇ ਉਹਨਾਂ ਦੀਆਂ ਨੀਤੀਆਂ ਘੜਦੇ ਨੇ, ਜਿਹੜੇ ਉਹਨਾਂ ਦੇ ਥਿੰਕ ਟੈਂਕ ਹੈਗੇ ਨੇ, ਜਿੱਥੇ ਸਾਡੀ ਖਤਮ ਹੁੰਦੀ ਹੈ ਨਾ, ਉੱਥੇ ਉਹਨਾਂ ਦੀ ਸੋਚ ਸ਼ੁਰੂ ਹੁੰਦੀ ਹੈ। ਉਹਨਾਂ ਨੂੰ ਪਤਾ ਹੈ ਤੁਹਾਨੂੰ ਘਾਹ ਕਿਹੜਾ ਪਾਣਾ ਹੈ, ਉਹਨੂੰ ਪਤਾ ਲੋਲੀਪੌਪ ਕਿਹੜਾ ਫੜਾਉਣਾ ਹੈ, ਉਹਨੂੰ ਪਤਾ ਹਾਜ਼ਮੇ ਵਾਸਤੇ ਇਹਨਾਂ ਨੂੰ ਚੂਰਨ ਕਿਹੜਾ ਦੇਣਾ ਹੈ। ਸੋ ਉਹ ਚੀਜ਼ਾਂ ਜਦੋਂ ਤੱਕ ਅਸੀਂ ਨਹੀਂ ਸੋਚਾਂਗੇ, ਕਿਉਂਕਿ ਮੈਂ ਕਿਸੇ ਕਿਸਾਨ ਆਗੂ ਨੂੰ ਨਹੀਂ ਉਰੇ ਨਿੰਦ ਰਿਹਾ, ਉਹਨਾਂ ਦੀਆਂ ਨੀਤੀਆਂ ਦੇ ਵਿੱਚ ਜੋ ਗਿਰਾਵਟਾਂ ਸੀਗੀਆਂ, ਉਹਨਾਂ ਦੀ ਕਾਹਲੀ ਦੇ ਵਿੱਚ ਜੋ ਗਿਰਾਵਟਾਂ ਸੀਗੀਆਂ, ਮੈਂ ਉਹ ਦੱਸੀਆਂ ਨੇ ਉਰੇ। ਇਹ ਨਹੀਂ ਹੈ ਵੀ ਕੋਈ ਆਗੂ ਪੂਰੀ ਤਰ੍ਹਾਂ ਗਲਤ ਹੈ, ਪੂਰੀ ਤਰ੍ਹਾਂ ਮੈਂ ਵੀ ਸਹੀ ਨਹੀਂ ਹੋ ਸਕਦਾ। ਮੇਰੀਆਂ ਜਿੰਨੀਆਂ ਵੀਡੀਓਜ਼ ਤੁਸੀਂ ਦੇਖੀਆਂ, ਮੈਂ ਤੁਹਾਨੂੰ ਕਿਹਾ ਵੀ ਜਿੱਥੇ ਗਲਤ ਲੱਗਦਾ ਥੱਲੇ ਕਮੈਂਟ ਕਰਿਆ ਕਰੋ। ਬੁਰੀਆਂ ਲੱਗਦੀਆਂ ਨੇ, ਪਰ ਕੌੜੀਆਂ ਚੀਜ਼ਾਂ ਜਦੋਂ ਤੱਕ ਅਸੀਂ ਨਹੀਂ ਬੋਲਾਂਗੇ, ਉਦੋਂ ਤੱਕ ਸਾਨੂੰ ਸਿੱਧੇ ਤਰੀਕੇ ਨਾਲ ਨਹੀਂ ਸਮਝ ਆਣੀਆਂ, ਸਿੱਧੇ ਤਰੀਕੇ ਨਾਲ ਸਾਡੇ ਜ਼ਿਹਨ ਦੇ ਵਿੱਚ ਉਹ ਚੀਜ਼ਾਂ ਨਹੀਂ ਜਾਣੀਆਂ। ਝੰਜੋੜਨ ਦੀ ਅੱਜ ਲੋੜ ਹੈ, ਕਿਉਂਕਿ ਨੌਜਵਾਨ 13 ਤਰੀਕ ਦੇ ਜ਼ਖਮੀ ਹੋ ਰਹੇ ਨੇ। ਕਿੰਨੇ ਨੌਜਵਾਨ ਜ਼ਖਮੀ ਨੇ, ਅੰਦਾਜ਼ਾ ਹੈਗਾ ਤੁਹਾਨੂੰ?
ਪਤਾ ਹੈ ਜੀ ਸਾਨੂੰ, ਅਸੀਂ ਖੁਦ ਪਤਾ ਲੈ ਸਾਰੇ ਕੰਮ ਦੇ ਵਿੱਚ।
ਕਿੰਨੇ ਤਕਰੀਬਨ ਅੰਦਾਜ਼ਾ?
400 ਦੇ ਕਰੀਬ।
ਤੇ ਬੁਰੇ ਜਿਹੜੀ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਨੇ, ਉਹ ਕਿੰਨੇ ਨੇ?
7-8 ਜ਼ਿਆਦੇ ਨੇ ਜਿਨ੍ਹਾਂ ਨੂੰ ਜ਼ਿਆਦਾ ਸੱਟ ਹੈ।
ਅੱਖਾਂ ਜਿਹਦੀਆਂ ਗਈਆਂ, ਉਹ ਕੌਣ?
ਉਹ ਮੁੰਡਾ ਵੀ ਪੀਜੀਆਈ, ਅਸੀਂ ਉਹ ਦਵਿੰਦਰ ਹੈ ਪੰਗੂ, ਉਹਦੇ ਕੋਲ ਵੀ ਹੋ ਕੇ ਆਏ ਆ। ਦੇਖੋ ਗੱਲ ਆ ਇਹ, ਅਸੀਂ ਪਿਛਲੇ ਅੰਦੋਲਨ 'ਚ 750 ਬੰਦਾ ਸ਼ਹੀਦ ਹੋਇਆ।
ਮੈਂ ਹਰਿਆਣੇ ਤੋਂ, ਮੇਰੇ ਟੋਲ ਤੇ ਲਾਠੀ ਚਾਰਜ ਹੈ, ਮੇਰੇ ਪਿੰਡ ਦਾ ਬੰਦਾ ਸ਼ਹੀਦ ਹੋਇਆ। ਉਹ ਪਹਿਲਾ ਬੰਦਾ ਐਵੇਂ ਦਾ ਸੀ ਜਿਹੜਾ ਲਾਠੀ ਨਾਲ ਸ਼ਹੀਦ ਹੋਇਆ, ਫੋਰਸਲੀ ਮਾਰਿਆ ਗਿਆ। ਅਸੀਂ ਉਹ ਚੀਜ਼ਾਂ ਭੁਗਤੀਆਂ ਨੇ। ਅਸੀਂ ਆਹ ਨਹੀਂ ਵੀ ਕੋਈ ਵੀ ਸਾਨੂੰ ਉਹਨਾਂ ਚੀਜ਼ਾਂ ਦਾ ਨਹੀਂ ਪਤਾ, ਪਰ ਅਸੀਂ ਜਦੋਂ ਅੰਦੋਲਨ ਕਰਨੇ ਨੇ ਤੇ ਆਹ ਚੀਜ਼ਾਂ ਤੇ ਵੇਖੋ ਐਵੇਂ ਦੀ ਜ਼ਾਲਮ ਸਰਕਾਰ ਨਾਲ ਟਕਰਾਵਾਂਗੇ, ਖਾਲੀ ਧਰਨਿਆਂ ਨਾਲ ਜਾਂ ਇੰਨੇ ਐਵੇਂ ਦੇ ਬੇਸ਼ਰਮ ਸਰਕਾਰਾਂ ਨਾਲ ਜੇ ਅਸੀਂ ਕਹੀਏ ਵੀ ਜੰਤਰ ਮੰਤਰ ਤੇ ਦਿੱਲੀ ਧਰਨਾ ਦੇ ਕੇ ਜਾਂ ਇਹਨਾਂ ਨੂੰ ਗਿਆਪਣ ਦੇ ਕੇ ਬਈ ਇਹ ਨਹੀਂ ਮੰਨਣ ਵਾਲੇ, ਫਿਰ ਤੇ ਅੰਦੋਲਨ ਕਰਨੇ ਛੱਡ ਦਿਓ। ਜੇ ਲੜਨਾ ਤੇ ਫਿਰ ਲੜਨਾ ਪਏਗਾ। ਤੇ ਕੋਸ਼ਿਸ਼ ਜਿਹੜੀ ਆ 13 ਵਾਲਾ ਪ੍ਰੋਗਰਾਮ ਬਣਾਇਆ, ਜਿਨ੍ਹਾਂ ਆਗੂਆਂ ਨੇ ਇਹਦੇ 'ਚ ਮਿਹਨਤ ਕੀਤੀ ਏ, ਬਹੁਤ ਵਧੀਆ ਮਿਹਨਤ ਕੀਤੀ ਉਹਨਾਂ, ਬਹੁਤ ਵਧੀਆ ਸੋਚ ਕੇ ਸਹੀ ਟਾਈਮ ਤੇ ਚੁਣਾਵ ਸਿਰ ਤੇ ਨੇ, ਤੇ ਇਹਨੂੰ ਉਹਨਾਂ ਇੱਕ ਹਿੰਮਤ ਤੇ ਕੀਤੀ। ਉਹ ਗਿਆਪਣ ਗਿਆਪਣ ਤੇ ਨਹੀਂ ਖੇਡੇ ਜਾਂ ਉਹਨਾਂ ਤੇ ਨਹੀਂ ਕੀਤਾ ਵੀ ਦੂਜੇ ਦਿਨ ਕੋਲ ਦੇ ਦਿਓ ਜੀ ਅੱਜ ਗਿਆਪਣ ਉਸ ਚੀਜ਼ ਦਾ। ਲਖੀਮਪੁਰ ਖੀਰੀ ਤੇ ਹੀ 100 ਗਿਆਪਣ ਦਵਾਤਾ। ਅੱਜ ਇੱਕ ਪਿਓਰ ਇੱਕ ਨੀਅਤ ਦੇ ਨਾਲ ਲੜਦੇ ਹੋਏ ਤੇ ਦਿਸਦੇ ਪਏ ਨੇ, ਉਹਨਾਂ ਕੋਸ਼ਿਸ਼ ਤੇ ਕੀਤੀ।
ਬਿਲਕੁਲ
ਇਸ ਕਰਕੇ ਜਿਹੜੇ ਆਗੂ ਨੇ ਉਹ ਕੰਮ ਵਧੀਆ ਕਰਦੇ ਪਏ ਨੇ। ਜੇ ਅਸੀਂ ਵਾਹਿਗੁਰੂ ਨੇ ਕਿਰਪਾ ਕਰਨੀ ਹੈ, ਜੇ ਅਸੀਂ ਇਤਬਾਰ ਰੱਖਾਂਗੇ। ਰਹਿ ਗਈ ਗੱਲ, ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ, ਇੱਕ ਆਮ ਅਸੀਂ ਆਪਣੀ ਲੋਕਲ ਭਾਸ਼ਾ ਕਹਿ ਦਿੰਦੇ ਹਾਂ ਵੀ ਸਰਕਾਰਾਂ ਦੇ ਹੱਥ ਬਹੁਤ ਲੰਮੇ ਹੁੰਦੇ ਨੇ। ਉਹ ਲੰਬੇ ਹੱਥ ਕਈ ਕੰਮ ਐਵੇਂ ਦੇ ਕਰਾ ਦਿੰਦੇ ਨੇ, ਸਾਡੇ ਆਗੂਆਂ ਤੱਕ ਸਾਰਿਆਂ ਤੱਕ ਉਹਨਾਂ ਦਾ ਸੇਕ ਜਾਂਦਾ ਹੈ। ਪਿਛਲੇ ਅੰਦੋਲਨ ਵਿੱਚ ਵੇਖਿਆ ਕਈ ਆਗੂਆਂ ਦਾ ਜਿਹੜੀ ਭੂਮਿਕਾ ਸੀ ਬਾਅਦ ਦੇ ਸੰਦੇਹ ਦੇ ਘੇਰੇ 'ਚ ਆਈ। ਇਹ ਕੋਈ ਵੱਡੀ ਚੀਜ਼ ਨਹੀਂ ਜਿਹੜੀ ਸਰਕਾਰਾਂ ਨੇ, ਉਹਨਾਂ ਕੋਲ ਬਹੁਤ ਤਾਕਤ, ਏਜੰਸੀਆਂ ਨੇ, ਬਹੁਤ ਸਿਸਟਮ ਨੇ, ਉਹ ਚੀਜ਼ਾਂ ਠੀਕ ਨੇ। ਬਾਕੀ ਮੈਂ ਲੋਕਾਂ ਨੂੰ ਵੀ ਆਹ ਕਹਾਂਗਾ, ਕਦੀ ਵੀ ਨੇਤਾ ਤੱਕ ਸੀਮਿਤ ਨਾ ਰਹੋ, ਨੇਤਾ ਨੂੰ ਤੱਕ ਸੀਮਿਤ ਨਾ ਰਹੋ, ਮੁੱਦੇ ਤੇ ਧਿਆਨ ਰੱਖੋ, ਮੁੱਦੇ ਨਾਲ ਲਾ ਕੇ ਚੱਲੋ।
ਬਿਲਕੁਲ ਜੀ, ਸਾਡਾ ਟੀਚਾ ਸਾਨੂੰ ਪਤਾ ਹੋਣਾ ਚਾਹੀਦਾ।
ਮੁੱਦੇ ਸਾਨੂੰ ਤੁਸੀਂ ਮੁੱਦੇ ਨਾਲ ਪਿਆਰ ਕਰੋ, ਨਾ ਕਿ ਇੱਕ ਨੇਤਾ ਦੇ ਪ੍ਰਤੀ ਉਹਨੂੰ ਕਰੇਜ ਦੇ ਕੇ ਉਹਨੂੰ ਹੀਰੋ ਨਾ ਬਣਾਓ। ਇਹ ਜਿਹੜੇ ਹੀਰੋ ਬਣਾਏ ਬੜਾ ਸੇਧਦੇ ਨੇ। ਕਿਸੇ ਨੂੰ ਇੰਨਾ ਹੀਰੋ ਨਾ ਬਣਾ ਦਿਓ, ਇੰਨੀਆਂ ਸੈਲਫੀਆਂ ਨਾ ਲਿਆ ਕਰੋ ਬਈ ਉਹਦੇ ਵਿਚਾਰੇ ਦਾ ਭਾਂਡਾ ਛੋਟਾ ਹੋਏ, ਉਹਦੇ ਕੋਲੋਂ ਪਚਣ ਹੀ ਨਾ।
ਉਹਦਾ ਆਵਾ ਯੂਥ ਜੇ ਕਿ ਮੈਂ ਤਾਂ ਹੀਰੋ ਬਣ ਗਿਆ, ਗੱਲ ਉੱਥੇ ਹੀ ਆ ਜਾਂਦੀ ਹੈ ਵੀ ਐਕਚੁਅਲੀ ਅਸਲ ਜਿਹੜੇ ਆਗੂ ਹੋਣਗੇ ਨਾ ਜਾਂ ਜਿਹੜੇ ਅਸਲ ਕੌਮ ਦੇ ਯੋਧੇ ਹੋਣਗੇ, ਜਿਹਨਾਂ ਨੇ ਅੱਗੇ ਲੱਗਣਾ ਹੈ, ਉਹ ਕਹਿੰਦੇ ਨਹੀਂ ਜ਼ੁਬਾਨ ਤੋਂ ਵੀ ਅਸੀਂ ਆਹ ਕਰਾਂਗੇ। ਉਹਨਾਂ ਨੇ ਉਹਨਾਂ ਗੁਰੂ ਦੇ ਵਚਨਾਂ ਦੇ ਉੱਤੇ ਪਹਿਰਾ ਹੀ ਦੇਣਾ ਆ ਫਿਰ ਕਿ ਪੰਥ ਵਸੇ ਮੈਂ ਉਜੜਾਂ, ਪੰਜਾਬ ਵਸੇ ਮੈਂ ਉਜੜਾਂ। ਇਹ ਜਿਹੜੀ ਚੀਜ਼ ਹੈ, ਇਹ ਜਿਹੜੀ ਫਿਤਰਤ ਹੈ, ਇਹ ਹਰ ਕਿਸੇ ਦੇ ਅੰਦਰ ਨਹੀਂ ਆਉਂਦੀ। ਅੱਜ ਨੌਜਵਾਨ ਜਿਹੜਾ ਉਰੇ ਆਇਆ ਆ, ਉਹ ਬੇਸ਼ੱਕ ਕਿਸਾਨ ਜਥੇਬੰਦੀਆਂ ਬਹੁਤ ਲੱਗੀਆਂ ਨੇ ਨਾਲ ਜਿਹਨਾਂ ਦੇ ਨਾਲ ਸਾਥ ਦੇਣ ਵਾਸਤੇ, ਪਰ ਉਹ ਆਪ ਮੁਹਾਰੇ ਆਇਆ, ਕਿਸੇ ਲਾਲਚ ਦੇ ਵਿੱਚ ਨਹੀਂ ਆਇਆ। ਇਹ ਬਾਦਲਾਂ ਦੀ ਰੈਲੀ ਨਹੀਂ ਹੈਗੀ ਕਿ ਟਰੱਕ ਭਰ ਭਰ ਕੇ ਭਈਏ ਉਹਦੇ ਵਿੱਚ ਵਾੜੇ ਹੋਏ ਨੇ, ਜਾਂ ਇਹ ਭਗਵੰਤ ਮਾਨ ਦੀ ਰੈਲੀ ਨਹੀਂ ਹੈਗੀ ਵੀ ਬੱਸਾਂ ਭਰ ਲੀਆਂ ਤੇ ਸਾਰੀਆਂ ਦੀਆਂ ਸਾਰੀਆਂ ਚਲੋ ਜੀ ਹੁਣ ਅੰਮ੍ਰਿਤਸਰ 'ਚ ਰੈਲੀ ਹੈ ਤੇ ਅੰਮ੍ਰਿਤਸਰ ਤੇ ਹੁਣ ਤਰਨਤਾਰਨ 'ਚ ਰੈਲੀ ਹੈ ਤਰਨਤਾਰਨ। ਇਹ ਉਹ ਪੰਜਾਬ ਦਾ ਯੂਥ ਆ ਜਿਹਨੂੰ ਇਹਨਾਂ ਨੇ ਸੋਚਿਆ ਸੀ ਵੀ ਅਸੀਂ ਅੱਧਾ ਕੀ ਤਾਂ ਨਸ਼ੇ ਦੇ ਨਾਲ ਮਾਰਤਾ, ਅੱਧਾ ਕੀ ਗੋਲੀਆਂ ਨਾਲ ਮਾਰਤਾ, ਅੱਧਾ ਕੀ ਚੱਕ ਕੇ ਝੂਠੇ ਪਰਚਿਆਂ 'ਚ ਠੋਕਤਾ ਤੇ ਜਿਹੜਾ ਬਚਦਾ ਸੀ ਡਰਾ ਧਮਕਾ ਕੇ ਬਾਹਰ ਭੇਜਦਾ ਹੈ। ਪਰ ਇਹ ਪੰਜਾਬ ਤੇ ਹਰਿਆਣਾ ਹਿੰਦ ਹਕੂਮਤ ਬਹੁਤ ਚੰਗੀ ਤਰ੍ਹਾਂ ਜਾਣਦੀ ਹੈ, ਇਹ ਉਹ ਸਟੇਟਾਂ ਨੇ ਜਿਹੜੀਆਂ ਦੋ ਪੂਰੇ ਭਾਰਤ ਦੇ ਬਰਾਬਰ ਆ। ਜੇ ਇਹ ਦੋ ਸਟੇਟਾਂ ਪੂਰੇ ਭਾਰਤ ਦਾ 66 ਦੇ ਵਿੱਚ ਢਿੱਡ ਭਰ ਸਕਦੀਆਂ ਸੀ ਨਾ, ਜਦੋਂ ਕੌਲਾ ਚੱਕ ਕੇ ਬਾਹਰ ਮੰਗਦੇ ਸੀ, ਜਦੋਂ ਹਰੀ ਕ੍ਰਾਂਤੀ ਲੈ ਕੇ ਆਂਦੀ ਸੀ, ਬੇਸ਼ੱਕ ਅਸੀਂ ਆਪਣੀਆਂ ਜ਼ਮੀਨਾਂ ਦਾ ਬੇੜਾ ਗਰਕ ਕਰ ਲਿਆ ਉਸ ਹਰੀ ਕ੍ਰਾਂਤੀ ਦੇ ਚੱਕਰ 'ਚ, ਝੋਨੇ ਤੇ ਕਣਕ ਦੇ ਚੱਕਰ ਦੇ ਵਿੱਚ ਪੈ ਕੇ। ਪਰ ਇਹਨਾਂ ਨੂੰ ਇਹ ਵੀ ਪਤਾ ਜੇ ਪੂਰੇ ਭਾਰਤ ਦਾ ਢਿੱਡ ਭਰ ਸਕਦੇ ਤੇ ਪੂਰੇ ਭਾਰਤ ਦੀ ਧੌਣ ਤੇ ਗੋਡਾ ਰੱਖ ਕੇ ਇਹ ਆਪਣੀਆਂ ਗੱਲਾਂ ਵੀ ਮਨਾ ਸਕਦੇ ਨੇ ਤੇ ਸਾਨੂੰ ਮਜਬੂਰ ਵੀ ਕਰ ਸਕਦੇ ਨੇ। ਇਸ ਕਰਕੇ ਪੰਜਾਬ ਤੇ ਹਰਿਆਣਾ ਦੇ 2% ਜਾਂ 4% ਜਿਹੜੇ ਨੇ, ਉਹ ਪੂਰੇ ਭਾਰਤ ਦੇ ਬਰਾਬਰ ਇਹਨਾਂ ਨੂੰ ਲੱਗਦੇ ਨੇ, ਚੁੱਭਦੇ ਨੇ। ਖੈਰ, ਕਿਸਾਨ ਆਪਣੇ ਹੱਕ ਲੈਣ ਵਾਸਤੇ ਤਤਪਰ ਸੀ, ਹੈ, ਰਹੂਗਾ, ਪਰ ਇਹ ਹਕੂਮਤਾਂ ਨੂੰ ਸੋਚਣਾ ਪੈਣਾ ਕਿ ਅੰਨਦਾਤਾ ਦੇ ਨਾਲ ਜੇ ਤੁਸੀਂ ਅਨਿਆਏ ਕਮਾਓਗੇ, ਅਨਿਆਏ ਖੱਟੋਗੇ, ਤਾਂ ਤੁਸੀਂ ਘਰ ਦੇ ਵਿੱਚ ਬਹਿ ਕੇ ਕੀ ਖਾਓਗੇ? ਤੁਸੀਂ ਵੀ ਚਾਹੇ ਫਲ ਫਰੂਟ ਖਾਂਦੇ ਹੋ, ਦਾਲਾਂ, ਰੋਟੀਆਂ, ਸਬਜ਼ੀਆਂ ਖਾਂਦੇ ਹੋ, ਇਹਨਾਂ ਦੇ ਹੱਥੋਂ ਹੀ ਨਿਕਲਦੀਆਂ ਨੇ। ਤੇ ਜੇ ਇਹਨਾਂ ਦੇ ਹੱਥ ਵੱਢੋਗੇ ਤਾਂ ਉਹ ਦਿਨ ਦੂਰ ਨਹੀਂ ਹੋਣਾ ਜਿੱਦਣ ਤੁਸੀਂ ਅੱਡੀਆਂ ਰਗੜੋਗੇ ਤਾਂ ਤੁਹਾਨੂੰ ਪਾਣੀ ਪੁੱਛਣ ਵਾਲਾ ਕੋਈ ਨਹੀਂ ਹੋਊਗਾ। ਸੋ ਹੋਰ ਕੋਈ ਆਗੂ ਕੁਝ ਕਹਿਣਾ ਚਾਹੁੰਦਾ? ਤੁਸੀਂ ਇਸ ਮਸਲੇ ਉੱਤੇ ਕੁਝ ਕਹਿਣਾ ਚਾਹੋਗੇ? ਆ ਜਾਓ, ਅੱਗੇ ਆ ਜਾਓ। ਤੁਸੀਂ ਕਹੋਗੇ ਇਹ ਮੋਰਚਾ 13 ਤਰੀਕ ਦਾ ਲੱਗਿਆ ਆ, ਇਸ ਮੋਰਚੇ ਨੂੰ ਲੈ ਕੇ ਨੌਜਵਾਨਾਂ ਅੰਦਰ ਬਹੁਤ ਜ਼ਿਆਦਾ ਉਤਸ਼ਾਹ ਆ ਵੀ ਅਸੀਂ ਜਾਣਾ, ਸਾਨੂੰ ਇੱਕ ਆਰਡਰ ਹੋਵੇ। ਤੁਹਾਨੂੰ ਕੀ ਲੱਗਦਾ ਆਰਡਰ ਕਦੋਂ ਹੋਊਗਾ?
ਦੇਖੋ, ਆਰਡਰ ਦੇਣਾ ਬਹੁਤ ਸੌਖਾ ਹੈ, ਆਰਡਰ ਤੇ ਪਹਿਰਾ ਦੇਣਾ ਜਾਂ ਉਹਨੂੰ ਸਹੀ ਤਰੀਕੇ ਨਾਲ ਉਹਦੀ ਇੰਪਲੀਮੈਂਟੇਸ਼ਨ ਕਰਨੀ ਬਹੁਤ ਔਖੀ, ਐਗਜ਼ੀਕਿਊਟ ਕਰਨਾ ਬਹੁਤ ਔਖਾ ਹੈ।
ਐਗਜ਼ੀਕਿਊਟ ਕਰਨਾ।
ਉਹੀ ਗੱਲ ਸਰਕਾਰ ਵਾਲੀ, ਜਿਵੇਂ ਵੀ ਫਸਲਾਂ ਤੇ MSP ਤੈਅ ਕਰਨੀ ਤਾਂ ਬੜੀ ਸੌਖੀ ਹੈ, ਪਰ ਦੇਣ ਲੱਗੇ ਇਹਨਾਂ ਨੂੰ ਇਹ ਹੱਥ ਆਪਣੇ ਪਿੱਛੇ ਖਿੱਚ ਲੈਂਦੇ ਆ। ਸੋ ਜਿੱਥੇ ਗੱਲ ਉਤਸ਼ਾਹ ਦੀ ਹੈ, ਉਤਸ਼ਾਹ ਦੇ ਨਾਲ ਨਾਲ ਇਸ ਵੇਰੀ ਸਿਰਫ ਇਸ ਅੰਦੋਲਨ ਤੱਕ ਆਪਾਂ ਸੀਮਿਤ ਨਾ ਰਹੀਏ। ਜਿਹੜੀ ਅੱਗੇ ਨਿਊ ਵਰਲਡ ਆਰਡਰ ਦੀਆਂ ਪਾਲਿਸੀਆਂ ਆ ਰਹੀਆਂ ਨੇ ਜਾਂ ਜੋ ਇਸ ਦੇਸ਼ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਜਿੱਦਾਂ ਕਬਜ਼ਾ ਹੁੰਦਾ ਜਾ ਰਿਹਾ, ਗੱਲ ਉੱਥੇ ਤੱਕ ਜਾਣੀ ਚਾਹੀਦੀ ਆ। ਨੌਜਵਾਨਾਂ ਦਾ ਜਿਹੜਾ ਮੈਂ ਸਮਝਦਾ ਕਿ ਮਤਲਬ ਇੱਥੇ ਇੱਕ ਐਦਾਂ ਦੀ ਸੋਚ ਚੱਲ ਰਹੀ ਆ ਵੀ ਸਿਰਫ ਬੈਰੀਕੇਡ ਤੋੜਨਾ ਹੀ ਨੌਜਵਾਨਾਂ ਦਾ ਕੰਮ ਹੈ। ਮੈਂ ਸਮਝਦਾ ਸਿਰਫ ਬੈਰੀਕੇਡ ਤੋੜਨਾ ਨੌਜਵਾਨਾਂ ਦਾ ਕੰਮ ਨਹੀਂ, ਇਹਨਾਂ ਸਰਕਾਰਾਂ ਦਾ ਹੰਕਾਰ ਤੋੜਨਾ ਵੀ ਨੌਜਵਾਨਾਂ ਦਾ ਕੰਮ ਹੈ। ਹੁਣ ਉਹ ਕਿਵੇਂ ਤੋੜਾਂਗੇ? ਉਹ ਜਦੋਂ ਤੱਕ ਅਸੀਂ ਨੌਜਵਾਨਾਂ ਦੇ ਵਿੱਚ ਆਪਣੀਆਂ ਗੱਲਾਂ ਲੈ ਕੇ ਜਾਵਾਂਗੇ ਕਿ ਅੱਜ ਸਾਨੂੰ MSP guarantee ਕਾਨੂੰਨ ਬਣਾਉਣ ਦੀ ਨੌਬਤ ਕਿਉਂ ਆਈ ਹੈ, ਅੱਜ ਜਿਹੜੀ ਅੱਜ ਸਾਨੂੰ MSP ਮਿਲ ਰਹੀ ਉਹ ਕਿਵੇਂ ਮਿਲ ਰਹੀ ਹੈ।
ਬਿਲਕੁਲ
ਫਿਰ ਹੁਣ ਕਈ ਸਵਾਲ ਇਹ ਵੀ ਕਰਦੇ ਆ ਵੀ ਯਾਰ ਤੁਹਾਨੂੰ ਪੰਜਾਬ ਤੇ ਹਰਿਆਣਾ ਤੋਂ MSP already ਮਿਲ ਰਹੀ ਹੈ, ਕਿਆ ਲੋੜ ਹੈ? ਅੱਜ ਜਿਹੜੀ ਸਾਨੂੰ MSP ਮਿਲ ਰਹੀ ਹੈ ਇੱਕ ਸਕੀਮ ਦੇ ਤਹਿਤ ਮਿਲ ਰਹੀ ਹੈ। ਜਿਵੇਂ ਪੰਜਾਬ ਦੇ ਵਿੱਚ 600 ਯੂਨਿਟ ਬਿਜਲੀ ਮਾਫ ਹੈ, ਉਹ ਕੀ ਹੈ? ਉਹ ਸਕੀਮ ਹੈ, ਕਾਨੂੰਨ ਥੋੜ੍ਹਾ ਨਾ ਜੀ ਕੋਈ। ਉਹ ਬੱਸਾਂ ਦੇ ਵਿੱਚ ਜਨਾਨੀਆਂ ਦਾ ਸਫ਼ਰ ਫ੍ਰੀ ਹੈ, ਉਹ ਕੀ ਹੈ? ਉਹ ਸਕੀਮ ਹੈ। ਆਟਾ ਦਾਲ ਕੀ ਹੈ? ਸਕੀਮ ਹੈ। ਪਰ ਜਿਹੜਾ ਅਸੀਂ MSP ਦਾ ਕਾਨੂੰਨ ਬਣਾਉਣਾ ਚਾਹ ਰਹੇ ਹਾਂ, ਉਹ ਇਸੇ ਕਰਕੇ ਬਣਾਉਣਾ ਚਾਹ ਰਹੇ ਕਿ ਸਾਨੂੰ ਸਰਕਾਰ ਦੀਆਂ ਨੀਅਤ ਤੇ ਸ਼ੱਕ ਹੈ, ਜਿੱਦਾਂ ਸਾਡੇ ਦੇਸ਼ ਦਾ ਹਾਲ ਹੁੰਦਾ ਜਾ ਰਿਹਾ, ਇਸ ਕਰਕੇ ਕਾਨੂੰਨ ਬਣਾਉਣਾ ਬਹੁਤ ਜ਼ਰੂਰੀ ਆ। ਹੁਣ ਉਹਨੂੰ ਬਣਾਉਣ ਲਈ ਠੀਕ ਹੈ, ਸਾਡਾ ਪਿਛਲਾ ਅੰਦੋਲਨ ਸੀਗਾ, ਉਹ 'ਚ ਕੁਝ ਕਮੀਆਂ ਸੀ, ਪਰ ਇਸ ਵਾਰੀ ਜਦੋਂ ਲੋਕ ਇਕੱਠੇ ਹੋਏ ਆ, ਸ਼ਾਇਦ ਉਹ 'ਚ ਵੀ ਕੁਝ ਮਹਾਰਾਜ ਦੀ ਰਜ਼ਾ ਸੀ। ਮੈਂ ਤਾਂ ਇਹ ਕਹੂੰਗਾ ਜੇ ਕਿਉਂਕਿ ਸਾਡਾ ਪੰਜਾਬੀਆਂ ਦਾ, ਖਾਸ ਕਰਕੇ ਸਿੱਖਾਂ ਦਾ, ਕਿਉਂਕਿ ਅਸੀਂ ਹਰ ਇੱਕ ਗੱਲ ਮਹਾਰਾਜ ਤੋਂ ਹੀ ਸ਼ੁਰੂ ਕਰਦੇ ਹਾਂ, ਮਹਾਰਾਜ ਦੀ ਖਤਮ ਕਰਦੇ ਹਾਂ।
ਬਿਲਕੁਲ।
ਅਸੀਂ ਇਹ ਸਮਝਦੇ, ਮੇਰੀ ਇਹ ਪਰਸਨਲ ਸੋਚ ਹੈ ਵੀ ਸ਼ਾਇਦ ਮਹਾਰਾਜ ਨੇ ਉਦੋਂ ਇਸੇ ਕਰਕੇ ਸਾਨੂੰ ਵਾਪਸ ਭੇਜਤਾ ਕਿ ਕੁਛ ਕਿਸਾਨ ਆਗੂ ਜਿਹੜੇ ਵਿਕਣ ਵਾਲੇ ਸੀ ਜਾਂ ਕੁਛ ਮਤਲਬ ਜਿਨ੍ਹਾਂ ਦੀ ਮਨਸ਼ਾ ਕੋਈ ਖਰਾਬ ਸੀ, ਕੀ ਪਤਾ ਉੱਥੇ ਬਹਿ ਕੇ ਉਹ ਕੀ ਹੋਰ ਕੁਛ ਕਰਵਾ ਜਾਂਦੇ।
ਹੂੰ
ਘੱਟੋ ਘੱਟ ਅਸੀਂ 3 ਕਾਲੇ ਕਾਨੂੰਨ ਦਾ ਰੱਦ ਕਰਵਾ ਲਏ, ਹਨਾ।
ਬਿਲਕੁਲ।
ਕੀ ਪਤਾ ਉਹ ਨਾਲ ਰਲ ਕੇ, ਕਿਉਂਕਿ ਚਿੱਠੀਆਂ ਵੀ ਗਈਆਂ ਕਿ ਜਿੱਥੇ ਇਹ ਕਿਹਾ ਵੀ ਇੱਕ ਕਾਨੂੰਨ ਰੱਦ ਕਰ ਦਿਓ ਜੀ, ਇੱਕ ਦੀ ਕਮੇਟੀ ਬਣਾ ਦਿਓ ਜੀ, ਇੱਕ ਨੂੰ ਐਦਾਂ ਕਰ ਦਿਓ ਜੀ, ਕੁਛ ਬਹੁਤ ਕੁਝ ਹੋਇਆ।
ਬਿਲਕੁਲ।
ਪਰ ਉਹ ਤਾਂ ਪ੍ਰਮਾਤਮਾ ਨੇ ਕਿਰਪਾ ਰੱਖੀ ਆ, ਪ੍ਰਮਾਤਮਾ ਨੇ ਲਾਜ ਰੱਖੀ ਆ। ਸੋ ਇਹ ਅੰਦੋਲਨ ਵੀ ਕਹਿ ਲਈਏ ਵੀ ਆਪਾਂ ਜਿੰਨੇ ਵੀ ਇੱਥੇ ਆਏ ਆ, ਮੈਂ ਤਾਂ ਇਹ ਸਮਝਦਾ ਹੁੰਦਾ ਵੀਰ ਜੀ ਵੀ ਸੇਵਾ ਲੱਗੀ ਆ ਮਹਾਰਾਜ ਵੱਲੋਂ।
ਬਿਲਕੁਲ ਜੀ, ਸੇਵਾ ਲੱਗੀ ਹੈ ਤੇ ਇਹ ਸੇਵਾ ਕੌਣ-ਕੌਣ ਕਿੱਦਾਂ ਨਿਭਾ ਰਿਹਾ ਆ ਤੇ ਕੀ ਹੁਣ ਪੰਜਾਬ ਦੇ ਜਾਂ ਹਰਿਆਣਾ ਦੇ ਹਿੱਸੇ ਪੈਂਦਾ, ਕਿਸਾਨ ਆਗੂਆਂ ਦੇ ਹਿੱਸੇ ਕੀ ਆਂਦਾ ਆ, ਉਹ ਦੇਖਣਾ ਜ਼ਰੂਰੀ ਹੋਊਗਾ। ਤੇ ਹੁਣ ਮੈਂ ਇਹ ਵੀ ਜਾਣਨਾ ਜ਼ਰੂਰ ਚਾਹਾਂਗਾ ਵੀ ਇੱਕ ਨੌਜਵਾਨ ਹੋਣ ਦੇ ਨਾਤੇ ਜਿੰਨੇ ਨੌਜਵਾਨ ਉਰੇ ਆਏ ਆ, ਤੁਹਾਨੂੰ ਲੱਗਦਾ ਵੀ ਕਹਿ ਰਹੇ ਨੇ ਵੀ ਜਿਹੜੇ ਕਿਸਾਨ ਆਗੂਆਂ ਦੀ ਮੀਟਿੰਗ ਚੱਲ ਰਹੀ ਹੈ, ਕਿਸਾਨ ਆਗੂ ਡਿਸਾਈਡ ਕਰਨਗੇ ਵੀ ਕਦੋਂ ਤੋੜਨਾ ਹੈ, ਕਦੋਂ ਨਹੀਂ ਤੋੜਨਾ। ਜੇਸੀਬੀ ਮਸ਼ੀਨਾਂ ਵੱਡੀਆਂ ਜਿਹੜੀਆਂ ਹੈਗੀਆਂ ਨੇ ਉਹ ਪਿੱਛੇ ਹੀ ਰੋਕ ਦਿੱਤੀਆਂ ਗਈਆਂ ਤੇ ਕੇਂਦਰ ਵੱਲੋਂ ਵੀ ਆਰਡਰ ਕੀਤਾ ਗਿਆ ਵੀ ਜੇਸੀਬੀ ਮਸ਼ੀਨਾਂ ਨਾ ਵਰਤਣ ਕਿਸਾਨ, ਉਹ ਗੋਲੀਆਂ ਵਰਤਣ, ਉਹ ਹੱਥ ਗੋਲੇ ਵਰਤਣ, ਉਹ ਟੀਅਰ ਗੈਸ ਵਰਤਣ, ਉਹ ਈਵਨ 13 ਬੋਰ ਦੀਆਂ ਗੋਲੀਆਂ ਵੀ ਚਲਾਣ, ਜ਼ਖਮੀ ਕਰਨ, ਉਹ ਸਭ ਕੁਝ ਵਰਤਣ।
ਇਹ ਤਾਂ
ਤੇ ਇੱਥੇ ਅਗਰ ਅਸੀਂ ਮਤਲਬ ਜੇਸੀਬੀ ਵੀ ਲੈ ਕੇ ਆਉਣ ਤੇ ਉਹ 'ਤੇ ਵੀ ਰੋਕ, ਉਹ ਵੀ ਕੇਂਦਰ ਵੱਲੋਂ, ਤੇ ਸਾਡੇ ਕਿਸਾਨ ਆਗੂ ਰੁਕ ਜਾਣ।
ਮੈਂ ਕਹਿੰਦਾ ਜੀ ਜੇਸੀਬੀ ਤਾਂ ਛੱਡੋ, ਇਹਨਾਂ ਤੋਂ ਸਾਡਾ ਟਰੈਕਟਰ ਵੀ ਚੁੱਭ ਰਿਹਾ। ਖੱਟਰ ਸਾਹਿਬ ਇਹ ਕਹਿ ਰਹੇ ਵੀ ਤੁਸੀਂ ਟਰੈਕਟਰ ਤੇ ਨਾ ਆਓ ਜੀ, ਟ੍ਰੇਨਾਂ ਤੇ ਆ ਜਾਓ। ਜਿਹੜੇ ਅੱਜ ਕੇਰਲਾ ਦੇ, ਮੱਧਿਆ ਪ੍ਰਦੇਸ਼ ਦੇ, ਮਹਾਰਾਸ਼ਟਰਾ ਦੇ ਹੋਰ ਜਿਹੜੇ ਕਿਸਾਨ ਸੀ, ਉਹ ਕਿਵੇਂ ਆ ਰਹੇ ਸੀ? ਉਹ ਸਾਰੇ ਟ੍ਰੇਨਾਂ ਤੇ ਹੀ ਆ ਰਹੇ ਸੀ। ਫੇਰ ਇਹਨਾਂ ਨੇ ਭੋਪਾਲ ਜੰਕਸ਼ਨ ਤੇ ਸਾਰੀਆਂ ਟ੍ਰੇਨਾਂ ਰੁਕਵਾ ਕੇ ਉਹਨਾਂ ਚੋਂ ਕਿਸਾਨਾਂ ਨੂੰ ਕੱਢ ਕੱਢ ਕੇ ਕੁੱਟਿਆ ਤੇ ਨਾਲੇ ਵਾਪਸ ਭੇਜੇ। ਇੱਕ ਸਟੇਟ ਦੇ ਸੀਐਮ ਦਾ ਆਪਣੀ ਹੀ ਪਾਰਟੀ ਦੇ ਨਾਲ ਜੇ ਬਿਆਨ ਨਾ ਮਿਲੇ, ਹਨਾ, ਕਿੱਡੀ ਸੋਚਣ ਵਾਲੀ ਗੱਲ ਹੈ।
ਬਿਲਕੁਲ।
ਸੋ ਇਹ ਤਾਂ ਗੱਲਾਂ ਨੇ। ਹੁਣ ਜਦੋਂ ਕ੍ਰੇਨ ਅਸੀਂ ਲੈ ਕੇ ਆ ਗਏ ਤਾਂ ਅੱਜ ਉਹਨਾਂ ਨੇ ਵੀ ਦੋ ਖੜੀਆਂ ਕਰ ਲੀਆਂ। ਅੱਜ ਉਹ ਜੇ ਕ੍ਰੇਨ ਚਲਾਣਗੇ ਤਾਂ ਇਹ ਤਾਂ ਹੁਣ ਇਹਦਾ ਇਸ ਚੀਜ਼ ਦਾ ਫੈਸਲਾ ਤਾਂ ਲੋਕ ਕਰਨਗੇ। ਦੇਖੋ ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਹੁਣ ਇਹ ਤਾਂ ਲੋਕ ਸੋਚਣ ਵੀ ਜਿਹੜੇ ਰਾਮ ਰਾਜੇ ਦੀਆਂ ਗੱਲਾਂ ਕਰਦੇ ਨੇ, ਰਾਮ ਜੀ ਦੇ ਵੇਲੇ ਤਾਂ ਰਾਜੇ ਮਹਾਰਾਜੇ ਛੱਡੋ, ਜੇ ਇੱਕ ਆਮ ਬੰਦਾ ਵੀ ਦੂਜੇ ਆਮ ਬੰਦੇ ਨੂੰ ਕੋਈ ਜ਼ੁਬਾਨ ਕਰ ਦਿੰਦਾ ਸੀ ਨਾ, ਉਸ ਜ਼ੁਬਾਨ ਦਾ ਬਹੁਤ ਮੁੱਲ ਹੁੰਦਾ ਸੀ। ਅੱਜ ਜਿਹੜੇ ਰਾਮ ਰਾਜੇ ਦੀ ਗੱਲਾਂ ਕਰਦੇ, ਉਹ ਲਿਖ ਕੇ ਦੇ ਕੇ ਮੁੱਕਰ ਗਏ। ਇਹਨਾਂ ਨੇ ਤਾਂ ਲਿਖ ਕੇ ਹੀ ਦਿੱਤਾ ਨਾ ਵੀ ਅਸੀਂ ਐਮਐਸਪੀ ਗਰੰਟੀ ਕਾਨੂੰਨ ਬਣਾ ਰਹੇ ਹਾਂ ਜੀ, ਤੁਹਾਡੀਆਂ ਗੱਲਾਂ ਸਾਰੀਆਂ ਮੰਨ ਰਹੇ ਹਾਂ ਜੀ। ਅੱਜ ਲਿਖਣ ਦੇਖੋ, ਆਪਣੀ ਦੋ ਭਰਾਵਾਂ ਦੀ ਮੰਨ ਲਓ ਕੋਈ ਲੜਾਈ ਹੋ ਜੇ, ਆਪਾਂ ਇਹੀ ਕਹੂੰਗੇ ਯਾਰ ਵੀਰੇ ਮੈਨੂੰ ਤੂੰ ਲਿਖ ਕੇ ਦੇ ਦੇ, ਅੱਗੇ ਤੇ ਆਹ ਕੰਮ ਨਹੀਂ ਕਰੂੰਗਾ।
ਬਿਲਕੁਲ।
ਹੁਣ ਜੇ ਬੰਦਾ ਲਿਖ ਕੇ ਦੇ ਕੇ ਵੀ ਮੁੱਕਰ ਜਵੇ, ਫਿਰ ਉਹਦਾ ਹੱਲ ਕੀ ਹੈ?
ਬਿਲਕੁਲ, ਰਾਮ ਰਾਜ ਦੀਆਂ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ, ਨਿਭਾਉਣੀਆਂ ਬਹੁਤ ਔਖੀਆਂ ਨੇ, ਕਿਉਂਕਿ ਉਹ ਰਾਜਾ ਸੀਗਾ ਜਿਹਨੇ ਇੱਕ ਵਾਰ ਕੈਕਈ ਦੇ ਕਹਿਣ ਤੇ 14 ਸਾਲ ਦਾ ਬਨਵਾਸ ਕੱਟ ਲਿਆ ਸੀਗਾ ਤੇ ਜਦੋਂ ਸੀਤਾ ਨੂੰ ਰਾਵਣ ਚੱਕ ਕੇ ਲੈ ਗਿਆ ਸੀਗਾ ਤਾਂ ਵੀ ਉਹਦੇ ਸਾਥੀਆਂ ਨੇ ਕਿਹਾ ਸੀਗਾ ਵੀ ਤੂੰ ਤਾਂ ਰਾਜਾ ਆ, ਪਰ ਆਪਣੀ ਪ੍ਰਜਾ ਨੂੰ ਕਹਿ, ਆਪਣੇ ਸ਼ੂਰਵੀਰ ਯੋਧੇ ਬੁਲਾ ਲਾ। ਤਾਂ ਵੀ ਉਹਨੇ ਇੱਕੋ ਹੀ ਗੱਲ ਕਹੀ ਸੀ ਕਿ ਨਹੀਂ, ਮੈਂ ਆਪਣੇ ਬਲ ਦੇ ਉੱਤੇ ਕਰਾਂਗਾ ਜੋ ਕਰਾਂਗਾ। ਫਿਰ ਵਾਨਰ ਸੈਨਾ ਲੈ ਕਿੱਦਾਂ ਕੀਤਾ, ਮਤਲਬ ਉਹ ਰਾਜਾ ਉਹ ਜਿਹਨੂੰ ਮਰਿਆਦਾ ਪੁਰਸ਼ੋਤਮ ਕਹਿੰਦੇ ਸੀਗੇ ਵੀ ਉਹ ਮਰਿਆਦਾ ਤੋਂ ਬਾਹਰ ਕਦੇ ਨਹੀਂ ਹੋਇਆ, ਤੇ ਇਹ ਕਦੇ ਆਪਣੀ ਮਰਿਆਦਾ 'ਚ ਰਹੇ ਨਹੀਂ।
ਇਹਨਾਂ ਨੇ ਨਾ ਧੀਆਂ ਭੈਣਾਂ ਦੀਆਂ ਪੱਤਾਂ ਛੱਡੀਆਂ, ਨਾ ਇਹਨਾਂ ਨੇ ਕਦੀ ਮਤਲਬ ਕਾਨੂੰਨ ਵਿਵਸਥਾ ਨੂੰ ਸਾਂਭਣ ਦੀ ਸੋਚੀ। ਸੰਵਿਧਾਨ ਦੀਆਂ ਇਹਨਾਂ ਨੇ ਕਦੇ ਵੀ ਮਤਲਬ ਰੀਤਾਂ ਅਪਣਾਈਆਂ ਹੀ ਨਹੀਂ, ਧੱਜੀਆਂ ਜਿੰਨੀਆਂ ਉਡਾਈਆਂ ਹੋਣੀਆਂ ਤੁਸੀਂ ਕਹਿ ਸਕਦੇ ਹੋ ਕਿ ਤਿੰਨ ਕਾਲੇ ਕਾਨੂੰਨਾਂ ਤੋਂ ਲੈ ਕੇ, ਨੋਟਬੰਦੀ ਤੋਂ ਲੈ ਕੇ, GST ਤੋਂ ਲੈ ਕੇ ਕਿਹੜੀਆਂ ਕਿਹੜੀਆਂ ਚਪੇੜਾਂ ਤੁਹਾਡੇ ਨਹੀਂ ਮਾਰੀਆਂ। ਇੱਕ ਜ਼ੋਰ ਨਾਲ ਮਾਰਦੇ ਸੀ, ਫਿਰ 2 ਸਾਲ ਦਾ ਆਰਾਮ ਨਾਲ ਸਾਲ ਦਾ ਤੁਹਾਨੂੰ ਰੈਸਟ ਦੇ ਦਿੰਦੇ ਸੀ ਵੀ ਕੋਈ ਗੱਲ ਨਹੀਂ ਭੁੱਲ ਜਾਓ, ਫਿਰ ਦੂਜੀ ਹੋਰ ਖਿੱਚ ਕੇ ਮਾਰਦੇ ਸੀ, ਫਿਰ ਸਾਲ ਦਾ ਰੈਸਟ, ਫਿਰ ਤੀਜੀ ਖਿੱਚ ਕੇ ਮਾਰਨੀ। ਖਾਈ ਜਾ ਰਹੇ ਹੋ। ਹੁਣ ਤਾਂ ਅੱਗੇ ਬ੍ਰੌਡਕਾਸਟ ਬਿੱਲ ਵੀ ਆ ਗਿਆ, ਜਿਹਦੇ ਵਿੱਚ ਸ਼ਾਇਦ ਮੈਂ ਅੱਜ ਇੱਕ ਠੋਕ ਕੇ ਗੱਲ ਕਰਦਾ, ਕੱਲ ਨੂੰ ਉਸ ਬਿੱਲ ਨੇ ਉਹ ਪਾਸ ਹੋ ਚੁੱਕਿਆ ਆ। ਕਿਸੇ ਵੀ ਪੱਤਰਕਾਰ ਦੇ ਗਲੇ 'ਚ ਫਾਹਾ ਪਾ ਕੇ ਚੱਕ ਸਕਦੇ ਨੇ, ਜਿਹਦਾ ਮਰਜ਼ੀ ਆਫਿਸ 'ਚ ਜਾ ਕੇ ਸਮਾਨ ਚੱਕ ਕੇ ਲਿਆ ਕੇ ਸੁੱਟ ਸਕਦੇ ਨੇ, ਜਿਹੜੀਆਂ ਮਰਜ਼ੀ ਧਾਰਾਵਾਂ ਲਾ ਕੇ ਜੇਲ੍ਹਾਂ 'ਚ ਸੁੱਟ ਸਕਦੇ ਨੇ। ਜਿੱਦਾਂ ਸੈਂਕੜੇ I think 100 ਤੋਂ ਵੱਧ ਪੱਤਰਕਾਰ ਦਿੱਲੀ ਦੇ ਜੇਲ੍ਹਾਂ 'ਚ ਬੈਠੇ ਨੇ। ਉਹਨਾਂ ਦਾ ਕਾਰਨ ਕੀ ਹੈ? ਇਹੀ ਵੀ ਸੱਚੀ ਪੱਤਰਕਾਰੀ ਤੁਸੀਂ ਬੰਦ ਕਰੋ।